ਹਰੇਕ ਬੰਦੇ ਦੇ ਮੂੰਹੋਂ ਇਹ ਗੱਲ ਸੁਣਨ ਨੂੰ ਮਿਲ ਰਹੀ ਹੈ ਵੀ ਕੈਨੇਡਾ ਉਹ ਨਹੀਂ ਰਿਹਾ।
ਐਕਸਟੋਰਸ਼ਨ ਦੀਆਂ ਕਾਲਾਂ ਸਾਡੀ ਕਮਿਊਨਿਟੀ 'ਚ ਆ ਰਹੀਆਂ ਨੇ, ਕਾਰਾਂ ਜਿੱਥੋਂ ਚੋਰੀ ਹੋ ਰਹੀਆਂ ਨੇ ਉੱਥੇ ਸਾਡਾ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਰਹਿੰਦਾ ਹੈਗਾ।
ਹਾਂਜੀ,
ਜੇ ਮੈਂ ਵਿੱਚ ਐਕਸਟੋਰਸ਼ਨ ਲਿਖਾਤੀ ਨਾ ਵੀ ਮੈਨੂੰ ਇਹਨੇ ਧਮਕੀ ਦਿੱਤੀ ਹੈ, ਤਾਂ ਉਹ ਕੇਸ ਦਾ ਰੁੱਖ ਹੀ ਬਦਲ ਜਾਂਦਾ।
ਕਿਉਂਕਿ ਬਣ ਬਣ ਦੀ ਲੱਕੜੀ ਇੱਥੇ ਇਕੱਠੀ ਕੀਤੀ ਆ, ਉਹਨਾਂ ਦੇ ਵਿੱਚ ਉਹ ਭ੍ਰਿਸ਼ਟ ਪੁਲਿਸ ਆਫੀਸਰ, ਉਹ ਭ੍ਰਿਸ਼ਟ ਸਿਆਸਤਦਾਨ।
ਕੈਨੇਡਾ ਦੇ ਹਰ ਸ਼ਹਿਰ ਦੇ ਵਿੱਚ ਚੀਨ ਦੇ ਨਕਲੀ ਪੁਲਿਸ ਸਟੇਸ਼ਨ ਆ।
ਵੀ ਇਹ ਫਿਰੌਤੀਆਂ ਮੰਗੀਆਂ ਕਿਹਨਾਂ ਤੋਂ ਜਾ ਰਹੀਆਂ? ਉਹਨਾਂ ਤੋਂ ਜਿਹਨਾਂ ਦੇ ਕੋਲ ਕਿਸੇ ਨਾ ਕਿਸੇ ਪਾਸਿਓਂ ਕੈਸ਼ ਆਇਆ ਹੋਇਆ।
ਉਹਨਾਂ ਨੇ ਆਖਿਆ ਕਿ ਸਾਡੇ ਕੋਲ ਤਾਂ ਧਰਨੇ ਪ੍ਰਦਰਸ਼ਨਾਂ ਤੋਂ ਵਿਹਲੇ।
ਧਰਨੇ ਮੁਜ਼ਾਹਰਿਆਂ ਵਾਲੇ ਨਹੀਂ ਉਹ ਕਹਿੰਦੇ ਸਾਂਭ ਹੁੰਦੇ ਜੀ।
ਬਿਲਕੁਲ।
ਐਬਸਫੋਰਡ ਵਾਲੀ ਜੇਲ੍ਹ ਦੇ ਵਿੱਚ ਸ਼ਰੇਆਮ ਡਰੋਨ ਦੇ ਨਾਲ ਹਥਿਆਰ, ਪੈਸਾ, ਮੋਬਾਈਲ ਬਾਹਰੋਂ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਜੇਲ੍ਹ ਜੇ ਕੈਦੀ ਆ ਉਹਨਾਂ ਤੱਕ ਪਹੁੰਚ ਰਹੇ ਆ।
ਟੈਕਨੋਲੋਜੀ ਦੇ ਨਾਲ ਨਕਲੀ ਪਾਸਪੋਰਟ ਬਣਾਉਣੇ, ਵੀਜ਼ਿਆਂ 'ਚ ਹੇਰ ਫੇਰ ਕਰਨੀ, ਜਿੱਥੇ ਉਹਦੇ ਨਾਲ ਕ੍ਰਾਈਮ ਵਧਿਆ। ਬਾਕੀ ਵੀਜ਼ੇ ਦੇਣ ਦੇ ਵਿੱਚ ਆਰਟੀਫਿਸ਼ਲ ਇੰਟੈਲੀਜੈਂਸ ਵਰਤੀ ਜਾਣੀ। ਅੱਜ ਜਿਹੜੀ ਸਾਡੀ ਗੱਲਬਾਤ ਦਾ ਮੁੱਦਾ ਆ, ਉਹ ਹੈਗਾ ਕੈਨੇਡਾ ਦੇ ਵਿੱਚ ਅਪਰਾਧ ਦਾ ਵਧਣਾ, ਅਪਰਾਧ ਦਰ ਦਾ ਵਧਣਾ, ਅਪਰਾਧ ਦੀਆਂ ਕਈ ਕਈ ਤਰ੍ਹਾਂ ਦੀਆਂ ਕਿਸਮਾਂ ਜਿਹੜੀਆਂ ਆ ਉਹ ਮੂਹਰੇ ਆ ਰਹੀਆਂ।
ਜੀ।
ਉਸ ਨੂੰ ਆਧਾਰ ਬਣਾ ਕੇ ਨਸਲਵਾਦ ਵੀ ਵੱਧ ਰਿਹਾ ਆ ਅਤੇ ਕੁਛ ਗਲਤੀਆਂ ਸਾਡੇ ਆਪਣਿਆਂ ਦੀਆਂ ਆ, ਕੁਛ ਗਲਤੀਆਂ ਨੂੰ ਉਭਾਰ ਕੇ ਜਿੱਦਾਂ ਜ਼ਿਆਦਾ ਉਹਨਾਂ ਨੂੰ ਟੈਕਨੋਲੋਜੀ ਦੀ ਮਦਦ ਦੇ ਨਾਲ ਵੱਡੀਆਂ ਕਰਕੇ ਪੇਸ਼ ਕੀਤਾ ਜਾ ਰਿਹਾ, ਜਿਹਦੇ ਨਾਲ ਕੈਨੇਡਾ ਦੇ ਵਿੱਚ ਮਾਹੌਲ ਜਿਹੜਾ ਬਣਦਾ ਜਾ ਰਿਹਾ, ਉਹ ਆਮ ਲੋਕ ਜਿਹੜੇ ਆ ਜਿਨ੍ਹਾਂ ਨਾਲ ਅਸੀਂ ਗੱਲ ਕਰਦੇ ਹਾਂ, ਕਿਉਂਕਿ ਸਾਡਾ ਵਾਸਤਾ ਜਿਹੜਾ ਉਹ ਪੰਜਾਬੀ ਭਾਈਚਾਰੇ ਨਾਲ ਆ, ਹਰੇਕ ਬੰਦੇ ਦੇ ਮੂੰਹੋਂ ਇਹ ਗੱਲ ਸੁਣਨ ਨੂੰ ਮਿਲ ਰਹੀ ਹੈ ਵੀ ਕੈਨੇਡਾ ਉਹ ਨਹੀਂ ਰਿਹਾ, ਵੀ ਹੁਣ ਕੀ ਕਰੀਏ, ਗਾਂਹ ਕਿੱਥੇ ਜਾਈਏ।
ਜੀ ਜੀ ਬਿਲਕੁਲ। ਦੋ ਗੱਲਾਂ ਇਹਦੇ 'ਚ, ਇੱਕ ਤਾਂ ਹੁੰਦੇ ਆ ਡਾਟਾ, ਜਿਹੜਾ ਅੰਕੜੇ ਆ, ਅੰਕੜੇ ਤਾਂ ਦੱਸਦੇ ਵੀ ਕੈਮਲੂਪਸ ਦੇ ਵਿੱਚ ਜਾਂ ਫਲਾਣੇ ਸ਼ਹਿਰ ਦੇ ਵਿੱਚ, BC ਦੇ ਵਿੱਚ, ਈਵਨ ਐਬਸਫੋਰਡ ਦੇ ਵਿੱਚ ਕ੍ਰਾਈਮ ਜ਼ਿਆਦਾ ਆ, ਜਾਂ ਹੋ ਸਕਦਾ ਨੈਸ਼ਨਲ ਪੱਧਰ 'ਤੇ ਅੰਕੜੇ ਇਹ ਦੱਸਦੇ ਹੋਣ ਕਿ ਕ੍ਰਾਈਮ ਘੱਟ ਰਿਹਾ ਆ, ਜਾਂ ਉਹਨੂੰ ਤੋੜ ਕੇ violent crime, property crime.
ਹਾਂਜੀ
Overall ਜਿਹੜਾ ਇੱਕ ਲੋਕਾਂ ਦੀ ਜਿੱਦਾਂ ਸੁਣਦੇ ਆ ਅਸੀਂ, ਉਹ ਚਾਹੇ ਆਪਣੇ ਚਾਹੇ ਦੂਜੇ ਭਾਈਚਾਰੇ 'ਚ, ਉਹ ਇਹ ਆ ਵੀ ਕ੍ਰਾਈਮ ਵੱਧ ਗਿਆ, ਐਕਸਟੋਰਸ਼ਨ, ਕਿਸੇ ਨੂੰ ਫਿਰੌਤੀ ਦੀ, ਕਿਸੇ ਦੇ ਕੋਈ ਚਪੇੜਾ ਮਾਰ ਗਿਆ, ਕਿਸੇ ਪਾਰਕ ਦੇ ਵਿੱਚ ਕੋਈ ਕਿਸੇ ਨੂੰ ਗਾਲਾਂ ਕੱਢ ਗਿਆ, ਉਹ ਨਸਲਵਾਦ ਜਿਹੜਾ ਜਾਂ ਇੱਦਾਂ ਦੀਆਂ ਗੱਲਾਂ ਬਾਤਾਂ ਉਹ ਜ਼ਿਆਦਾ ਹੋ ਗਈਆਂ ਲੱਗਦੀਆਂ, ਇਹ ਹੈਗੀਆਂ ਵੀ ਜ਼ਿਆਦਾ ਨੇ।
ਹਾਂਜੀ, ਬਿਲਕੁਲ। ਲੇਕਿਨ
ਬਾਕੀ ਜਿਹੜੀ ਗੱਲ ਆ ਕਿ ਜੇ ਕ੍ਰਾਈਮ ਹੋ ਰਿਹਾ ਕਿਤੇ ਤਾਂ ਸਾਡੀ ਕਮਿਊਨਿਟੀ 'ਚ ਨਹੀਂ ਹੋ ਰਿਹਾ, ਸਾਨੂੰ ਨਹੀਂ ਪਤਾ, ਪਰ ਐਕਸਟੋਰਸ਼ਨ ਦੀਆਂ ਕਾਲਾਂ ਸਾਡੀ ਕਮਿਊਨਿਟੀ 'ਚ ਆ ਰਹੀਆਂ ਨੇ, ਕਾਰਾਂ ਜਿੱਥੋਂ ਚੋਰੀ ਹੋ ਰਹੀਆਂ ਨੇ ਉੱਥੇ ਸਾਡਾ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਰਹਿੰਦਾ ਹੈਗਾ, ਡਰੱਗਸ ਦੀ ਸਮੱਸਿਆ ਗੀ ਉੱਥੇ ਅਸੀਂ ਰਹਿੰਦੇ ਹਾਂ।
ਹੂੰ ਹੂੰ
ਤਾਂ ਜਦੋਂ ਉਸ ਤਰ੍ਹਾਂ ਦਾ ਕ੍ਰਾਈਮ ਵੱਧਦਾ ਤਾਂ ਫਿਰ ਸਾਨੂੰ ਲੱਗਦਾ ਕਿ ਕੈਨੇਡਾ 'ਚ ਕ੍ਰਾਈਮ ਵੱਧ ਗਿਆ, ਨੈਸ਼ਨਲ ਡਾਟਾ ਭਾਵੇਂ ਕੁਝ ਮਰਜ਼ੀ ਕਹਿੰਦਾ ਹੋਵੇ।
ਦੇਖੋ, ਲੋਕ ਭਾਖਿਆ ਜਿਹੜੀ ਆ ਹਨਾ, ਉਹ ਬੜੀ ਸਮਝਣੀ ਹੁੰਦੀ ਆ, ਉਹਦਾ ਮਤਲਬ ਹੁੰਦਾ।
ਉਹਦਾ ਮਤਲਬ ਹੁੰਦਾ।
ਹੁਣ ਸਰਕਾਰ ਕਹੀ ਜਾਂਦੀ ਆ ਵੀ ਮਹਿੰਗਾਈ ਦਰ ਉੱਪਰ ਚੱਲ ਗਈ, ਸਰਕਾਰ ਕਹੀ ਜਾਂਦੀ ਆ ਮਹਿੰਗਾਈ ਦਰ ਥੱਲੇ ਆ ਗਈ।
ਪਰ ਜਿਹੜੇ ਆਮ ਲੋਕ ਆ, ਉਹ ਕਹਿੰਦੇ ਨਾ ਤਾਂ ਸਾਨੂੰ ਪਤਾ ਲੱਗ ਰਿਹਾ ਵੀ ਸਰਕਾਰ ਕਹਿੰਦੀ ਕੀ ਆ। ਵੀ ਜਦੋਂ ਮਹਿੰਗਾਈ ਦਰ ਉੱਪਰ ਨੂੰ ਜਾ ਰਹੀ ਸੀਗੀ ਤਾਂ ਸਾਨੂੰ ਮਹਿਸੂਸ ਹੋ ਰਿਹਾ ਸੀਗਾ, ਹੁਣ ਜਦੋਂ ਥੱਲੇ ਨੂੰ ਆਈ ਹੈ, ਕਹਿੰਦੇ ਸਾਨੂੰ ਮਹਿਸੂਸ ਕਿਉਂ ਨਹੀਂ ਹੋ ਰਿਹਾ? ਜਿਹੜੀਆਂ ਚੀਜ਼ਾਂ ਵਧੀਆਂ ਆ, ਚਾਹੇ ਗਰੋਸਰੀ ਸੀ, ਗੈਸ ਸੀ ਜਾਂ ਕੁਛ ਵੀ ਸੀ, ਵੀ ਉਹ ਸਾਨੂੰ ਤਾਂ ਮਹਿਸੂਸ ਹੋ ਨਹੀਂ ਰਿਹਾ।
ਹੂੰ
ਸੋ ਇਸੇ ਤਰੀਕੇ ਕ੍ਰਾਈਮ ਆ, ਸਰਕਾਰ ਕਹੀ ਜਾਵੇ, ਬੇਸ਼ੱਕ ਕਹੀ ਜਾਵੇ ਵੀ ਅਪਰਾਧ ਦਰ ਥੱਲੇ ਆਈ ਆ ਜਾਂ ਅੰਕੜੇ ਕੰਟਰੋਲ ਦੇ ਵਿੱਚ ਆ, ਪਰ ਜਿਹੜੇ ਆਮ ਲੋਕ ਆ, ਲੋਕ ਭਾਖਿਆ ਬਾਹਰ ਇਹ ਆ ਵੀ ਅਪਰਾਧ ਜਿਹੜਾ ਵੱਧ ਗਿਆ। ਕੈਨੇਡਾ ਦੇ ਵਿੱਚ ਤਰ੍ਹਾਂ ਤਰ੍ਹਾਂ ਦਾ ਅਪਰਾਧ ਆ ਰਿਹਾ। ਹੁਣ ਜਦੋਂ ਆਪਾਂ ਅਪਰਾਧ ਦੀ ਗੱਲ ਕਰਦੇ ਹਾਂ, ਇੱਕ ਤਾਂ ਹੈਗਾ ਆ ਵਾਈਟ ਕਾਲਰ ਕ੍ਰਾਈਮ, ਉਹ ਹੱਲੇ ਮੈਨੂੰ ਇੱਦਾਂ ਲੱਗਦਾ ਵੀ ਕੈਨੇਡਾ ਦੇ ਵਿੱਚ ਹੱਲੇ ਫੜ ਨਹੀਂ ਹੋ ਰਿਹਾ।
ਹੂੰ
ਜੀ।
ਸੋ ਜਿਹਦੇ ਵਿੱਚ LMIਆਂ ਦਾ ਫਰਾਡ ਜਿਹੜਾ ਬਹੁਤ ਵੱਡੀ ਪੱਧਰ ਦੇ ਉੱਤੇ ਹੋਇਆ, ਉਹਦੇ ਬਾਰੇ ਤਾਂ ਹਜੇ ਕਿਸੇ ਨੇ ਹੱਥ ਹੀ ਨਹੀਂ ਪਾਇਆ ਹੈਗਾ।
ਹੂੰ
CBSA ਦੇ ਕੋਲ ਰਿਸੋਰਸ ਵੀ ਬਹੁਤ ਥੋੜ੍ਹੇ ਹੈਗੇ ਆ। ਇਮੀਗ੍ਰੇਸ਼ਨ ਮਾਮਲੇ ਦੇ ਵਿੱਚ ਇੰਨੇ ਫਰਾਡ ਹੋਏ ਆ, ਉੱਧਰ ਨੂੰ ਕੋਈ ਗੱਲ ਹੀ ਨਹੀਂ ਜਾ ਰਹੀ। ਉਸ ਤੋਂ ਇਲਾਵਾ ਹੋਰ ਬਹੁਤ ਫਰਾਡ ਇਸ ਵੇਲੇ ਜਿਹੜੇ ਵਾਈਟ ਕਾਲਰ ਫਰਾਡ ਆ, ਉਹ ਚੱਲ ਰਹੇ ਆ, ਕਿਉਂਕਿ ਬਣ ਬਣ ਦੀ ਲੱਕੜੀ ਇੱਥੇ ਇਕੱਠੀ ਕੀਤੀ ਆ। ਉਹਨਾਂ ਦੇ ਵਿੱਚ ਉਹ ਭ੍ਰਿਸ਼ਟ ਪੁਲਿਸ ਆਫੀਸਰ, ਉਹ ਭ੍ਰਿਸ਼ਟ ਸਿਆਸਤਦਾਨ, ਉਹ ਬਲੈਕੀਏ, ਉਹ ਜਿਹੜੇ ਅਫਸਰਸ਼ਾਹੀ ਅਤੇ ਜਾਂ ਉਹ ਉਦਯੋਗਪਤੀ ਇੱਥੇ ਆਏ ਹੋਏ ਆ, ਜਿਨ੍ਹਾਂ ਨੇ ਕਿਤੇ ਨਾ ਕਿਤੇ ਆਪੋ ਆਪਣੇ ਮੁਲਕ ਦੇ ਵਿੱਚ ਹੱਥ ਰੰਗੇ ਹੋਏ ਆ, ਅਤੇ ਉਹ ਜਦੋਂ ਇੱਥੇ ਆਏ ਆ ਤਾਂ ਉਹਨਾਂ ਨੇ ਦਸਾਂ ਨੌਹਾਂ ਦੀ ਕਿਰਤ ਨਹੀਂ ਕਰਨੀ ਹੈਗੀ, ਉਹਨਾਂ ਨੇ ਉਹ ਫਰਾਡ ਜਿਹੜੇ ਆ ਕਰਨੇ ਹੀ ਕਰਨੇ ਆ।
ਹੂੰ
ਸੋ ਉਹ ਤੁਸੀਂ ਦੇਖੋਗੇ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਵਾਈਟ ਕਾਲਰ ਫਰਾਡ ਆ, ਉਹ ਫੜਿਆ ਜਾਊਗਾ। ਆਪਾਂ ਕਰੋਨੇ ਦੇ ਵੇਲੇ ਦੇਖਿਆ ਵੀ ਕਿੱਦਾਂ ਕੁਝ ਲੋਕਾਂ ਨੇ ਜਿਹੜੀਆਂ ਰਕਮਾਂ ਇੱਧਰ ਉੱਧਰ ਕਰ ਲਈਆਂ ਸੀਗੀਆਂ, ਆਮ ਲੋਕਾਂ ਨੇ ਵੀ ਅਤੇ ਵੰਡਣ ਵਾਲਿਆਂ ਨੇ ਵੀ, ਇੱਥੋਂ ਤੱਕ CRA ਦੇ ਕੁਝ ਅਧਿਕਾਰੀਆਂ ਨੇ ਵੀ।
ਜੀ।
ਦੂਜਾ ਅਪਰਾਧ ਜਿਹੜਾ ਹੈਗਾ ਆ ਛੋਟਾ ਮੋਟਾ ਅਪਰਾਧ, ਮਤਲਬ ਕਿ ਗੱਡੀ ਮਾਰ ਕੇ ਭੱਜ ਗਏ, ਕਿਸੇ ਦੇ ਵਿੱਚ ਖੜ੍ਹਨਾ ਨਹੀਂ ਹੈਗਾ, ਕਿਸੇ ਨੂੰ ਰਾਹ ਜਾਂਦੇ ਨੂੰ ਐਵੇਂ ਗਾਲਾਂ ਕੱਢੀ ਜਾਣੀਆਂ ਆ, ਜਾਂ ਨਸਲਵਾਦ ਦੇ ਨਾਲ ਸੰਬੰਧਿਤ ਕਾਰਵਾਈਆਂ।
ਹੂੰ
ਤੀਜਾ ਜਿਹੜਾ ਵੱਡਾ ਕ੍ਰਾਈਮ ਆ ਜਾਂਦਾ ਵੀ ਕਤਲ ਕਰ ਦੇਣਾ ਕਿਸੇ ਦਾ, ਕਿਸੇ ਦੇ ਘਰ ਗੋਲੀਆਂ ਚਲਾ ਦੇਣੀਆਂ, ਗੱਡੀਆਂ ਦੀਆਂ ਲੁੱਟਾਂ ਖੋਹਾਂ ਕਰ ਦੇਣੀਆਂ, ਫਿਰੌਤੀਆਂ, ਧਮਕੀਆਂ।
ਹੂੰ
ਇਹਨਾਂ ਸਾਰਿਆਂ ਤਿੰਨਾਂ ਹੀ ਅੰਗਾਂ ਦੇ ਵਿੱਚ ਵਾਧਾ ਹੋ ਰਿਹਾ ਆ। ਇਹ ਅੰਕੜੇ ਚਾਹੇ ਦਿਖਾਉਣ ਚਾਹੇ ਨਾ ਦਿਖਾਉਣ, ਜਿਹੜੇ ਲੋਕ ਆ ਉਹ ਇਹ ਗੱਲ ਮਹਿਸੂਸ ਕਰ ਰਹੇ ਆ।
ਵਾਕਈ ਜਿਹੜਾ ਤੁਸੀਂ ਵਾਈਟ ਕਾਲਰ ਕ੍ਰਾਈਮ ਦੀ ਗੱਲ ਕੀਤੀ ਆ, ਤਾਂ ਕਿਹਾ ਜਾਂਦਾ ਕਿ ਕੈਸ਼ ਫਲੋ ਇਹਦੇ ਨਾਲ ਬਹੁਤ ਵੱਧ ਗਿਆ ਇਕਨੋਮੀ 'ਚ। ਸਰਕਾਰ ਦੱਸੇ ਨਾ ਦੱਸੇ, ਲੋਕ ਕਹਿੰਦੇ ਆ ਕਿ ਕੈਸ਼ ਫਲੋ ਵੱਧ ਗਿਆ ਤਾਂ ਇਨਡਾਇਰੈਕਟਲੀ ਉਹ ਕੈਨੇਡੀਅਨ ਇਕਨੋਮੀ ਨੂੰ ਹਿੱਟ ਕਰ ਰਿਹਾ ਹੈਗਾ, ਪਰ ਉਹਦੇ ਤੇ ਧਿਆਨ ਕੋਈ ਨਹੀਂ ਦੇ ਰਿਹਾ।
ਹਾਂਜੀ ਹਾਂਜੀ
ਸਭ ਤੋਂ ਵੱਡਾ ਜਿਹੜਾ ਕ੍ਰਾਈਮ ਜਾਂ ਫਰਾਡ LMIਆਂ ਦੇ ਨਾਂ ਦੇ ਉੱਤੇ ਹੋਇਆ।
ਹਾਂਜੀ।
ਆਮ ਬੰਦੇ ਨੂੰ ਪਤਾ ਇੱਥੋਂ LMI ਇੰਨੇ 'ਚ ਵਿਕਦੀ ਆ, ਫਲਾਨਾ ਵੇਚਦਾ, ਔਰ ਪਤਾ ਨਹੀਂ ਕਿੰਨੀਆਂ ਵਿਕੀਆਂ ਹੋਣਗੀਆਂ।
ਹਾਂਜੀ।
ਪਰ ਕਮਾਲ ਦੀ ਗੱਲ ਦੇਖੋ ਵੀ ਇਹ ਰਿਪੋਰਟ ਹੀ ਨਹੀਂ ਕਿਤੇ।
ਨਾ।
ਅੱਜ ਆਪਾਂ ਕਿਸੇ ਰੈਫਰੈਂਸ ਨਾਲ ਗੱਲ ਕਰਨੀ ਹੋਵੇ, ਮੈਂ ਦਾਅਵੇ ਨਾਲ ਨਹੀਂ ਕਹਿ ਸਕਦਾ ਜੀ LMIਆਂ ਵਿਕਦੀਆਂ, ਉਹ ਕਹਿਣਗੇ ਦੱਸ ਕਿੱਥੋਂ ਵਿਕਦੀਆਂ।
ਹੂੰ।
ਸਾਡੇ ਕੋਲੇ ਪ੍ਰਾਇਮਰੀ ਸੋਰਸ ਕੀ ਹੁੰਦਾ ਕਿਸੇ ਗੱਲ ਦਾ? ਮੇਨ ਸਟਰੀਮ ਦੀਆਂ ਅਖਬਾਰਾਂ।
ਹਾਂਜੀ,
ਕਿਸ ਇੱਕ ਅਖਬਾਰ, ਇੱਕ ਦੋ ਅਖਬਾਰਾਂ ਦੇ ਵਿੱਚ ਇੱਕ ਦੋ ਕੇਸਾਂ ਤੋਂ ਬਿਨਾਂ ਕਿਤੇ ਇਹਦੀ ਗੱਲ ਹੀ ਨਹੀਂ ਆ।
ਬਿਲਕੁਲ ਪਤਾ ਸਾਰਿਆਂ ਨੂੰ।
ਪਤਾ ਸਾਰਿਆਂ ਨੂੰ ਆ, ਪਰ ਕਿਉਂਕਿ ਜਿਹੜਾ ਵਿਕਟਮ ਆ ਉਹ ਫਸਿਆ ਆ, ਉਹ ਰਿਪੋਰਟ ਨਹੀਂ ਕਰ ਸਕਦਾ, ਉਹਨੇ ਪੱਕਾ ਹੋਣਾ, ਤੇ ਦੂਜਾ ਉਹਨੂੰ ਲੁੱਟ ਰਿਹਾ ਆ।
ਹੂੰ।
ਬਾਕੀ ਇਹ ਵੀ ਸਾਰਿਆਂ ਨੂੰ ਪਤਾ ਵੀ ਮਿਲਦੀਆਂ ਕਿੱਥੋਂ ਆ।
ਇੱਕ ਹੋਰ ਤੁਹਾਨੂੰ ਦੱਸ ਦੇਵਾਂ ਵਿੱਚ, ਕਈ ਵਾਰੀ ਨਾ ਜਦੋਂ ਅਸੀਂ ਹੁਣ ਗੱਲ ਕਰਦੇ ਹਾਂ, ਸਾਨੂੰ ਪੰਜਾਬੀਆਂ ਨੇ ਸੁਣਨਾ, ਸਾਨੂੰ ਇੱਦਾਂ ਲੱਗਣ ਲੱਗ ਪੈਂਦਾ ਵੀ ਅਸੀਂ ਪੰਜਾਬੀਆਂ ਦੀ ਖਰੇ ਗੱਲ ਕਰ ਰਹੇ ਹਾਂ, ਪੰਜਾਬੀ LMI ਦੇ ਵਿੱਚ ਫਰਾਡ ਕਰਦੇ ਆ।
ਜੀ ਜੀ ਜੀ। ਹੂੰ ਹੂੰ ਹੂੰ
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਕਰਦੇ ਆ, ਹੈ ਨਾ।
ਹੁਣ ਇੱਕ ਦੂਜੇ ਸਾਰ ਗੱਲ ਪਾਈ ਜਾਂਦੇ ਆ, ਜਦੋਂ ਤੁਸੀਂ ਇਮੀਗ੍ਰੇਸ਼ਨ ਵਾਲਿਆਂ ਨਾਲ ਗੱਲ ਕਰਦੇ ਹੋ, ਕਹਿੰਦੇ ਜੀ ਅਸੀਂ ਤਾਂ 2000 ਜਾਂ 3000 ਲੈਂਦੇ ਆ ਵਿੱਚੋਂ, ਬੜੀ ਹੱਦ 5000 ਲੈਂਦੇ ਆ, ਕੰਪਨੀ ਵਾਲੇ ਖਾਈ ਜਾਂਦੇ ਆ।
ਬਾਕੀ ਉਹ ਲੈ ਜਾਂਦੇ ਆ।
ਕੰਪਨੀ ਵਾਲੇ ਕਹਿੰਦੇ ਸਾਨੂੰ ਤਾਂ 7000 ਦਿੱਤਾ, 10,000 ਦਿੱਤਾ ਆ, ਗਾਹਾਂ ਇਹ 70-70 ਹਜ਼ਾਰ ਦੀਆਂ ਵੇਚੀ ਜਾਂਦੇ ਆ। ਕੋਈ ਜ਼ਿੰਮੇਵਾਰੀ ਓਟ ਕੇ ਰਾਜੀ ਨਹੀਂ ਹੈਗਾ। ਪਰ ਜੀ ਅਸਲ ਗੱਲ ਉਹ ਇਹ ਆ ਕਿ ਇਕੱਲੇ ਪੰਜਾਬੀ ਨਹੀਂ ਹੈਗੇ, ਹੋਰ ਭਾਈਚਾਰਿਆਂ ਦੇ ਵਿੱਚ ਤੁਸੀਂ ਸੋਮਾਲੀਅਨ ਲੈ ਲਓ, ਤੁਸੀਂ ਜਿਹੜੇ ਆ ਫਲਸਤੀਨੀ ਲੈ ਲਓ, ਤੁਸੀਂ ਸੀਰੀਅਨ ਲੈ ਲਓ, ਤੁਸੀਂ ਹੋਰ ਜਿਹੜੀਆਂ ਮੁਲਕਾਂ
ਹੂੰ
ਚਾਈਨੀਜ਼ ਲੈ ਲਓ ਤੁਸੀਂ, ਉਹਨਾਂ 'ਚ ਵੀ ਵਿਕਦੀਆਂ।
ਚਾਈਨੀਜ਼ ਲੈ ਲਓ। ਹੁਣ ਜਿਹੜੀ LMI 70,000 ਦੇ ਵਿੱਚ ਵਿਕ ਰਹੀ ਸੀ, ਮੰਨ ਲਓ ਆਪਾਂ ਨੂੰ ਬਹੁਤ ਲੱਗਦੀ ਸੀਗੀ, ਰਿਚਮੰਡ ਦੇ ਵਿੱਚ ਚੀਨੇ ਕਹਿੰਦੇ ਵੀ ਅਸੀਂ 2-2 ਲੱਖ ਦੀ ਲੈ ਰਹੇ ਹਾਂ,
ਉਹ ਕਹਿੰਦੇ ਅਸੀਂ ਹਵਾ ਵੀ ਨਹੀਂ ਬਾਹਰ ਨਿਕਲਣ ਦਿੰਦੇ 2.5-2.5 ਲੱਖ ਦੀ ਵੇਚ ਕੇ।
2.5-2.5 ਲੱਖ ਦੀ ਵੇਚ ਕੇ। ਸੋ ਮਤਲਬ ਕਿ ਇਹ ਸਾਰੇ ਪਾਸੇ ਹੀ ਹੈਗਾ ਆ ਤੇ ਇਹ ਹੌਲੀ ਹੌਲੀ ਗੱਲ ਜਿਹੜੀ ਆ ਉਹ ਬਾਹਰ ਆਉਣੀ ਆ। ਹੁਣ ਮੈਂ ਇੱਕ ਜਿਹੜਾ ਨਾਲ ਮੁੱਦਾ ਤੰਦ ਛੇੜਨੀ ਚਾਹੁੰਦਾ ਉਹ ਇਹ ਆ ਵੀ ਇੱਕ ਕ੍ਰਾਈਮ ਜਿਹੜਾ ਹੋ ਰਿਹਾ ਆ ਉਹਦੀ ਆੜ ਦੇ ਵਿੱਚ ਦੂਜਾ ਕ੍ਰਾਈਮ ਲੁਕੋਇਆ ਜਾ ਰਿਹਾ।
ਹੂੰ
ਮਸਲਨ ਕਿਸੇ ਦੇ ਘਰ ਦੇ ਉੱਤੇ ਗੋਲੀਆਂ ਚੱਲ ਗਈਆਂ, ਉਹ ਕਹਿੰਦਾ ਜੀ ਮੈਨੂੰ ਫਿਰੌਤੀ ਵਾਲੇ ਫੋਨ ਕਰਦੇ ਸੀਗੇ ਤਾਂ ਗੋਲੀਆਂ ਚੱਲੀਆਂ ਆ।
ਹੂੰ
ਪਰ ਉਹਦੇ ਪਿੱਛੇ ਜਾ ਕੇ ਇਹ ਨਹੀਂ ਦੇਖਿਆ ਜਾਂਦਾ ਵੀ ਇਹ LMI fraud ਤਾਂ ਨਹੀਂ ਹੈਗਾ, ਵੀ ਇਸ ਬੰਦੇ ਨੇ LMIਆਂ ਵੇਚੀਆਂ ਤਾਂ ਨਹੀਂ ਹੈਗੀਆਂ, ਇਹਨੇ ਲੋਕਾਂ ਨੂੰ ਪੱਕੇ ਕਰਨ ਦਾ ਵਾਅਦਾ ਕਰਕੇ ਲੋਕੀ ਪੱਕੇ ਕਰਾਏ ਨਾ ਹੋਣਗੇ, ਜਾਂ ਇਹਦੀ ਕੋਈ ਆਪਣੇ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਆ ਉਹਨਾਂ ਦੇ ਨਾਲ
ਹੂੰ ਹੂੰ ਲੱਗਦੀ ਹੋਊਗੀ।
ਉਹਨਾਂ ਨੂੰ ਐਕਸਪਲੋਇਟ ਕੀਤਾ ਉਹਨਾਂ ਨੂੰ।
ਕੋਈ ਇਹਦਾ ਝਗੜਾ ਆ, ਉਹ ਐਕਸਪਲੋਇਟ ਕੀਤਾ, ਕੋਈ ਇਹੋ ਜਿਹਾ ਕਾਰਨ ਨਹੀਂ ਹੈਗਾ। ਹੁਣ ਜਿਹੜੇ ਸਾਡੀ ਉਮਰ ਦੇ ਲੋਕ ਆ, ਸਾਡਾ ਆਪਣੇ ਕਾਲਜ ਵਾਲਿਆਂ ਦੇ ਨਾਲ, ਉਮਰ ਵਾਲਿਆਂ ਦੇ ਨਾਲ ਬਹੁਤ ਸਹਿਚਾਰ ਆ।
ਹੂੰ ਹੂੰ ਹੂੰ
ਜਿਹੜੇ ਹੁਣ ਮੁੰਡੇ ਕੁੜੀਆਂ ਆ ਰਹੇ ਆ, ਇਹਨਾਂ ਦਾ ਉਹਨਾਂ ਨਾਲ ਬਹੁਤ ਸਹਿਚਾਰ ਆ ਜਿਹੜੇ ਕਿ ਇਹਨਾਂ ਦੀ ਉਮਰ ਦੇ ਆ। ਸੋ ਉਹਨਾਂ ਦੇ ਵਿੱਚ ਗੈਂਗਸਟਰ ਵੀ ਹੈਗੇ ਆ, ਕਿਸੇ ਦਾ ਭੂਆ ਦਾ ਮੁੰਡਾ, ਕਿਸੇ ਦਾ ਭੂਆ ਦਾ ਜਵਾਈ, ਗਾਹਾਂ ਤੋਂ ਗਾਹਾਂ ਕੁਛ ਨਾ ਕੁਛ ਲਿੰਕ ਹੈਗੇ ਆ।
ਹਾਂ। ਹੂੰ ਹੂੰ ਹੂੰ
ਸੋ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਉਹ ਗੱਲਾਂ ਵੀ ਵਿੱਚ ਸ਼ਾਮਲ ਆ। ਦੂਜੇ ਪਾਸੇ ਕਿਸੇ ਦਾ ਕੋਈ ਕਬੱਡੀਆਂ ਦਾ ਝਗੜਾ ਆ, ਕਿਸੇ ਦਾ ਕੋਈ ਕਹਿ ਲਓ ਵੀ ਆਪਣਾ ਡਰੱਗ ਦਾ ਝਗੜਾ ਆ, ਕਿਸੇ ਦੇ ਹੋਰ ਝਗੜੇ ਆ, ਉਹਨਾਂ ਮਾਮਲਿਆਂ ਦੇ ਵਿੱਚ ਹੁੰਦੀਆਂ ਲੜਾਈਆਂ ਜਿਹੜੀਆਂ ਆ ਉਹਨਾਂ ਨੂੰ ਵੀ ਐਕਸਟੋਰਸ਼ਨ ਦੇ ਖਾਤੇ ਵਿੱਚ ਪਾਇਆ ਜਾ ਰਿਹਾ ਆ।
ਹੂੰ ਐਕਸਟੋਰਸ਼ਨ ਵਾਲੇ ਖਾਤੇ 'ਚ।
ਤੇ ਕਿਉਂਕਿ ਇਹ ਇਸ ਵੇਲੇ ਗੱਲ ਚੱਲ ਰਹੀ ਆ ਤੇ ਪੁਲਿਸ ਵੀ ਜਿਹੜੀ ਆਪਣੇ ਗਲੋਂ ਗੱਲ ਲਾਹ ਦਿੰਦੀ ਆ ਵੀ ਹਾਂਜੀ ਇਹ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਮਾਮਲਾ ਆ।
ਇੱਕ ਇਹ ਵੀ ਇੱਥੇ ਮਹੱਤਵਪੂਰਨ ਗੱਲ ਆ, ਜੇ ਤੁਹਾਡੀ ਮੇਰੀ ਲੜਾਈ ਹੋ ਗਈ, ਮੈਂ ਤੁਹਾਡੇ 'ਤੇ ਕੋਈ ਕੇਸ ਕਰਤਾ ਵੀ ਇਹਨੇ ਮੈਨੂੰ ਮਾਰਿਆ, ਕੁੱਟਿਆ, ਫਲਾਨਾ ਕੀਤਾ, ਉਹ ਬਹੁਤ ਹਲਕੀ ਚੀਜ਼ ਆ।
ਹਾਂਜੀ,
ਜੇ ਮੈਂ ਵਿੱਚ ਐਕਸਟੋਰਸ਼ਨ ਲਿਖਾਤੀ ਨਾ ਵੀ ਮੈਨੂੰ ਇਹਨੇ ਧਮਕੀ ਦਿੱਤੀ ਆ, ਤਾਂ ਉਹ ਕੇਸ ਦਾ ਰੁੱਖ ਹੀ ਬਦਲ ਜਾਂਦਾ।
ਰੁੱਖ ਬਦਲ ਜਾਂਦਾ।
ਹਾਂ, ਇਹ ਕਾਰਨ ਹੈ ਕਿ ਜਿਹੜੇ ਵੀ ਲੋਕ ਪਿਛਲੇ ਸਮੇਂ ਦੌਰਾਨ ਸਾਹਮਣੇ ਆਏ ਕੁਝ ਕੁ, ਤਾਂ ਉਹਦੇ 'ਚ ਜਿਹੜੀ ਆਪਾਂ ਖੁੰਡ ਚਰਚਾ ਦੀ ਗੱਲ ਪੰਜਾਬੀ 'ਚ ਕਰਦੇ ਹਾਂ, ਲੋਕਾਂ ਦੀ ਚਰਚਾ ਇਹ ਸੀ ਵੀ ਭਾਈ ਇਹ ਕੋਈ ਐਕਸਟੋਰਸ਼ਨ ਵਾਲਾ ਮਸਲਾ ਨਹੀਂ, ਇਹਨਾਂ ਦੇ ਆਪਦੇ ਪੁਰਾਣੇ ਪੰਗੇ ਨੇ, ਉਹਦੇ ਕਰਕੇ ਇਹਨਾਂ ਦੇ ਜਿਹੜੀਆਂ ਗੋਲੀਆਂ ਚੱਲੀਆਂ ਤੇ ਹੁਣ ਇਹ ਪਾ ਉਧਰਲੇ ਖਾਤੇ ਰਹੇ ਆ ਹੁਣ।
ਹੂੰ ਹੂੰ ਹੁਣ ਇੱਕ ਜਿਹੜੀ ਕਮਿਊਨਿਟੀ ਦੇ ਵਿੱਚ ਹੋਰ ਗੱਲ ਚੱਲ ਰਹੀ ਆ, ਫਿਰ ਲੋਕ ਭਾਖਿਆ ਦੀ ਗੱਲ ਕਰ ਰਹੇ ਆ। ਹੁਣ ਅਸੀਂ ਇਹ ਸੋਚਦੇ ਹਾਂ ਵੀ ਜਿਨ੍ਹਾਂ ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਵੀ ਉਹਨਾਂ ਦੇ ਨਾਲ ਕਮਿਊਨਿਟੀ ਨੂੰ ਹਮਦਰਦੀ ਹੋਣੀ ਚਾਹੀਦੀ ਆ, ਵੀ ਇਹ ਅਪਰਾਧ ਦੇ ਸ਼ਿਕਾਰ ਆ, ਇਹ ਵਿਕਟਮ ਆ, ਕਮਿਊਨਿਟੀ ਨੂੰ ਯਾਨੀ ਕਿ ਇਹਨਾਂ ਦੇ ਨਾਲ ਹਮਦਰਦੀ ਹੋਣੀ ਚਾਹੀਦੀ ਆ।
ਹੂੰ ਬਿਲਕੁਲ।
ਪਰ ਜਦੋਂ ਬਾਹਰ ਜਾ ਕੇ ਗੱਲ ਕਰਦੇ ਆ ਤਾਂ ਉਹ ਲੋਕ ਸਮਾਂ ਖੁਸ਼ ਆ, ਉਹ ਹਮਦਰਦੀ ਨਹੀਂ ਪ੍ਰਗਟਾ ਰਹੇ।
ਹਾਂ, ਉਹ ਹਮਦਰਦੀ ਨਹੀਂ ਪ੍ਰਗਟਾਉਂਦੇ।
ਉਹ ਕਹਿੰਦੇ ਵੀ ਇਹ ਤਾਂ ਹੋਣਾ ਹੀ ਸੀ ਇੱਕ ਤਾਂ ਇੱਕ ਦਿਨ, ਵੀ ਇਹਨਾਂ ਨੇ ਲੋਕਾਂ ਦੀ ਛਿੱਲ ਬਹੁਤ ਲਾਹੀ, ਅਸੀਂ ਤਾਂ ਉਡੀਕਦੇ ਸੀਗੇ ਵੀ ਇਹ ਕੰਮ ਕਦੋਂ ਹੁੰਦਾ ਆ।
ਹੂੰ
ਸੋ ਉਹ ਇੱਕ ਹੋਰ ਗੱਲ ਜਿਹੜੀ ਆ ਦੱਸ ਰਹੇ ਆ। ਫਿਰ ਇੱਕ ਜਿਹੜੀ ਗੱਲ ਹੋਰ ਦੱਸ ਰਹੇ ਆ ਲੋਕ ਜਿਹੜੀ ਸਾਹਮਣੇ ਆ ਰਹੀ ਆ ਉਹ ਇਹ ਵੀ ਇਹ ਫਿਰੌਤੀਆਂ ਮੰਗੀਆਂ ਕਿਹਨਾਂ ਤੋਂ ਜਾ ਰਹੀਆਂ।
ਉਹਨਾਂ ਤੋਂ ਜਿਨ੍ਹਾਂ ਦੇ ਕੋਲ ਕਿਸੇ ਨਾ ਕਿਸੇ ਪਾਸਿਓਂ ਕੈਸ਼ ਆਇਆ ਹੋਇਆ।
ਕੈਸ਼ ਮਤਲਬ 2 ਨੰਬਰ ਦਾ।
ਹਾਂਜੀ, ਸਾਡੇ ਕੋਲ ਇੱਥੇ ਬਹੁਤ ਵੱਡੇ ਵੱਡੇ ਮਿੱਲਾਂ ਦੇ ਮਾਲਕ ਬੈਠੇ ਆ, ਵੱਡੀਆਂ ਵੱਡੀਆਂ ਆਟੋ ਡੀਲਰਸ਼ਿਪਾਂ, ਡਿਲਾਵਰੀ ਅੱਡੇ, ਹਨਾ,
ਹਾਂ, ਕਿੰਨੀ ਕਿੰਨੀਆਂ ਕੰਪਨੀਆਂ ਆ।
ਬਹੁਤ ਵੈਲਦੀ ਰਿਚ ਬੰਦੇ ਬੈਠੇ ਆ,
ਤੇ ਵੈਲਦੀ ਰਿਚ ਬੈਠੇ ਬੈਠੇ ਜਿਨ੍ਹਾਂ ਨੇ ਡਿਵੈਲਪਮੈਂਟ 'ਚ ਪੈਸੇ ਬਣਾਏ ਆ, ਜਿਨ੍ਹਾਂ ਨੇ ਲੰਬਰ ਇੰਡਸਟਰੀ 'ਚ ਪੈਸੇ ਬਣਾਏ ਆ, ਮਾਈਨਿੰਗ 'ਚ ਬਣਾਏ ਆ, ਸਟਾਕ ਐਕਸਚੇਂਜ 'ਚ ਬਣਾਏ ਆ, you name it, ਹਨਾ, ਵੀ ਬਹੁਤ ਵੱਡੇ ਵੱਡੇ ਅਮੀਰ ਆ। ਪਰ ਜਿਹੜੀਆਂ ਧਮਕੀਆਂ ਆ ਉਹ ਹੋਰ ਲੋਕਾਂ ਨੂੰ ਆ ਰਹੀਆਂ, ਉਹਨਾਂ ਨੂੰ ਆ ਨਹੀਂ ਰਹੀਆਂ ਹੈਗੀਆਂ ਜਿਹਨਾਂ ਕੋਲ ਜ਼ਿਆਦਾ ਪੈਸਾ।
ਉਹ ਉਹਨਾਂ ਨੂੰ ਆ ਰਹੀਆਂ ਜਿਨ੍ਹਾਂ ਕੋਲੇ ਕੈਸ਼ ਹੈਗਾ, ਉਹਨਾਂ ਨੂੰ ਪਤਾ।
ਹਾਂ, ਸੋ ਕਿਤੇ ਨਾ ਕਿਤੇ ਜਿਹੜਾ ਆ ਲੋਕ ਇਸ ਗੱਲ ਦੇ ਉੱਤੇ ਸ਼ੱਕ ਕਰ ਰਹੇ ਆ ਵੀ ਇਹ ਜ਼ਿਆਦਾ ਜਿਹੜੇ ਮਸਲੇ ਆ ਐਕਸਟੋਰਸ਼ਨ ਦੇ ਜਿਹੜੇ ਆ, ਜਿਨ੍ਹਾਂ ਦੇ ਕੋਲ ਕੈਸ਼ ਪਿਆ ਆ, ਖਾਸ ਕਰਕੇ ਜਿਹੜਾ ਕੈਸ਼ ਸ਼ੋਅ ਨਹੀਂ ਕਰ ਸਕਦੇ ਉਹ ਪਿਆ ਆ, ਉਹਨਾਂ ਨੂੰ ਜਿਹੜਾ ਆ ਗਾਹਾਂ ਵੱਡੇ ਲੁਟੇਰੇ ਜਿਹੜੇ ਹੱਥ ਪਾ ਰਹੇ ਆ। ਉਹਨਾਂ ਨੂੰ ਪਤਾ ਵੀ ਇਹਨਾਂ ਕੋਲ ਪੈਸੇ ਹੈਗੇ ਆ, ਇਹਨਾਂ ਨੇ ਦੇ ਦੇਣੇ ਆ।
ਇੱਕ ਜਿਹੜੀ ਦੂਜੀ ਗੱਲ ਹੈ, ਚਲੋ ਇਹ ਤਾਂ ਸਾਡੀ ਕਮਿਊਨਿਟੀ ਦੀ ਗੱਲ ਹੋ ਗਈ। ਓਵਰਆਲ ਜਦੋਂ ਅਸੀਂ ਕੈਨੇਡਾ ਦੇ ਵਿੱਚ ਕ੍ਰਾਈਮ ਸੁਣਦੇ ਵੀ ਕਾਰਾਂ ਚੋਰੀ ਲਾ ਲਓ, ਜਿਹੜੀ ਇੱਕ ਪਿੱਛੇ ਜੇ ਬਹੁਤ ਗੱਲ ਹੋਈ ਸੀ ਵੀ ਬੰਦੇ ਦੇ ਉੱਥੇ ਟੋਰਾਂਟੋ ਦੇ ਵਿੱਚ ਸੀਗਾ ਸ਼ਾਇਦ, ਘਰ ਦੇ ਵਿੱਚ ਚੋਰ ਆ ਗਏ, ਉਹ ਕਾਰ ਦੇ ਵਿੱਚ ਉਹਨੇ ਲਾਏ ਸੀ, ਉਹ ਲਾਏ ਸੀ ਉਹ ਟੈਗ ਜੇ, ਉਹ ਟਰੈਕ ਕਰਕੇ ਪਿੱਛੇ ਚਲੇ ਗਿਆ ਤੇ ਉਹ ਕਾਰ ਉਹਦੇ ਸਾਹਮਣੇ ਉਹਦੀ ਚੱਕ ਕੇ ਟ੍ਰੇਨ 'ਤੇ ਰੱਖ ਕੇ ਲਿਜਾ ਰਹੇ ਆ ਉਹਨੂੰ, ਤੇ ਉਹ ਬੰਦੇ 'ਤੇ ਉਲਟਾ ਚਾਰਜ ਲੱਗਿਆ ਵੀ ਤੂੰ ਸਾਡੀ ਪ੍ਰਾਪਰਟੀ 'ਚ ਕਿੱਦਾਂ ਆਇਆ।
ਜਾਰਜ ਟਾਊਨ ਦੀ, ਹਾਂਜੀ। ਹੂੰ ਹੂੰ
ਜਾਂ ਦੂਜਾ ਇੱਕ ਸੀਗਾ ਘਰੋਂ, ਉਹ ਕਹਿੰਦਾ ਮੇਰੀ ਕਾਰ ਲੈ ਗਿਆ, 911 ਵਾਲੇ ਕਹਿੰਦੇ ਕੋਈ ਗੱਲ ਨਹੀਂ, ਮੁੜ ਕੇ ਉਹ ਕਹਿੰਦਾ ਮੇਰੀ ਦੂਜੀ ਵੀ ਲੈਣ ਆ ਗਏ ਆ।
ਹੂੰ
ਮਤਲਬ ਇਹ ਗੱਲ। ਤੀਜਾ ਕਦੇ ਅਸੀਂ ਸੁਣਦੇ ਹਾਂ ਜੀ ਇੱਥੇ ਕੈਨੇਡਾ ਦੇ ਹਰ ਸ਼ਹਿਰ ਦੇ ਵਿੱਚ ਚੀਨ ਦੇ ਨਕਲੀ ਪੁਲਿਸ ਸਟੇਸ਼ਨ ਆ।
ਹੂੰ
ਜਿਹੜੀ ਅਫੀਸ਼ੀਅਲੀ ਗੱਲ ਆਈ ਹੈ, ਮਤਲਬ ਇਹ ਕੇਸ ਹੋਏ ਆ ਕਿ ਚੀਨ ਦੇ ਪੁਲਿਸ ਸਟੇਸ਼ਨ ਜਿਹੜੇ ਆਪਣੇ ਬੰਦੇ ਇੱਥੇ ਦੇ ਆ, ਉਹ ਇਹ ਕਹਿ ਰਹੇ ਕਿ ਅਸੀਂ ਚੀਨ ਦੇ ਲੋਕਾਂ ਨੂੰ ਆਪਣੇ ਹਿਸਾਬ ਕਿਤਾਬ ਨਾਲ ਚਲਾ ਰਹੇ ਆ।
ਬਿਲਕੁਲ।
ਮਤਲਬ ਇਸ ਹੱਦ ਤੱਕ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਵਾਧਾ ਹੋਣਾ, ਮੈਨੂੰ ਲੱਗਦਾ ਸਾਰੇ ਓਵਰਆਲ ਹੀ ਜਿਹੜਾ ਥੋੜ੍ਹਾ ਜਿਹਾ ਤੰਦ ਨਹੀਂ ਤਾਣਾ ਹੀ ਉਲਝਿਆ ਪਿਆ।
ਜਿਹੜੇ ਕੈਨੇਡਾ ਦੇ ਨਰਮ ਕਾਨੂੰਨ ਆ, ਇਹਨਾਂ ਦੀਆਂ ਢਿੱਲੀਆਂ ਨੀਤੀਆਂ ਸੀਗੀਆਂ, ਉਹਦੇ ਕਰਕੇ ਬਹੁਤ ਸਾਰੇ ਅਪਰਾਧੀ ਆ ਚੁੱਕੇ ਆ। ਹੁਣ ਇੱਥੇ ਰਿਚਮੰਡ ਦੇ ਵਿੱਚ ਫਾਈਨ ਹੋਏ ਆ ਪਿਛਲੇ ਹਫ਼ਤੇ।
ਹਾਂਜੀ,
ਉਹਨਾਂ ਦੀ ਆਪਣੀ ਜਿਹੜੀ ਆ ਰਾਈਡ ਹੇਲਿੰਗ ਐਪ ਚੱਲ ਰਹੀ ਆ ਜੀ,
ਪੈਰਲਲ ਸਾਰੇ ਕੁਛ ਦੇ
ਪੈਰਲਲ ਸਾਰੇ ਕਾਸੇ ਦੇ।
ਪੈਰਲਲ ਸਾਰੇ ਕੁਛ ਦੇ, ਹਾਂਜੀ, ਉਹ ਅੰਡਰਗਰਾਊਂਡ ਚੱਲ ਰਹੀ ਆ। ਉਹ ਕਿਸੇ ਨੂੰ ਪਤਾ ਹੀ ਨਹੀਂ ਹੈਗਾ, ਕਿਤੇ ਉਹ ਟੈਕਸ ਨਹੀਂ ਦਿੰਦੇ, ਕਿਤੇ ਭਰਦੇ ਨਹੀਂ, ਅੰਡਰਗਰਾਊਂਡ ਇਹ ਸਾਰਾ ਕੁਝ ਚੱਲੀ ਜਾਂਦਾ, ਕਿਉਂਕਿ ਉਹਨਾਂ ਦੀ ਬੋਲੀ ਨਹੀਂ ਸਮਝ ਸਕਦੇ, ਨਾ ਉਹ ਪੜ੍ਹ ਸਕਦੇ ਆ।
ਨਾ ਉਹ ਪੜ੍ਹ ਸਕਦੇ ਆ।
ਸੋ ਇਹੋ ਜਿਹਾ ਬਹੁਤ ਕੁਝ ਹੋ ਰਿਹਾ ਹੈ ਜਿਹੜਾ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੀ ਦਿੱਤੀ ਢਿੱਲ ਆ, ਅਖੀਰ ਦੇ ਉੱਤੇ ਆ ਕੇ ਗੱਲ ਉੱਥੇ ਆਉਂਦੀ ਆ ਵੀ ਉਹ ਢਿੱਲ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਆ ਗਏ ਆ ਜਿਨ੍ਹਾਂ ਨੇ ਕਦੀ ਸਾਰੀ ਉਮਰ ਸਿੱਧਾ ਕੰਮ ਕੀਤਾ ਹੀ ਨਹੀਂ।
ਜਿਹੜਾ ਬਰਥ ਟੂਰਿਜ਼ਮ ਸੀ ਇਹਦੇ ਨਾਲ ਹੀ, ਉਹਦੇ ਨਾਂ ਦੇ ਉੱਤੇ ਘਰਾਂ ਦੇ ਘਰ ਲੋਕਾਂ ਨੇ ਲਏ ਆ।
ਹਾਂਜੀ ਹਾਂਜੀ।
ਉਹ ਘਰ ਲੈ ਕੇ ਜਿਹੜਾ ਵਿਜ਼ਟਰ ਵੀਜ਼ਾ ਲਵਾ ਕੇ ਔਰਤ ਜਿਹੜੀ ਆ ਇੱਥੇ ਆਉਂਦੀ ਆ, ਜਿਹੜੀ ਪ੍ਰੈਗਨੈਂਟ ਹੁੰਦੀ ਆ, ਇੱਥੇ ਆ ਕੇ ਉਹਨੂੰ ਇੰਸ਼ੋਰੈਂਸ ਉਹਦੇ ਕੋਲੇ ਹੋ ਨਹੀਂ ਸਕਦਾ, ਇਹਦਾ ਡਿਲੀਵਰੀ ਦਾ ਇੰਸ਼ੋਰੈਂਸ ਹੁੰਦਾ ਨਹੀਂ, ਇਹ ਮਤਲਬ ਤੁਹਾਨੂੰ ਪੇ
ਇੱਥੇ ਆ ਕੇ ਬੱਚਾ ਜੰਮਦੀ ਆ।
ਹੂੰ ਹੂੰ
ਹੀ ਕਰਨਾ ਪੈਂਦਾ, ਉਹਦੇ ਪੈਸੇ ਉਹਨੂੰ ਦੇਣੇ ਪੈਣੇ ਆ। ਉਹ ਹਸਪਤਾਲ ਦੇ ਵਿੱਚ ਜਾ ਕੇ ਬੱਚੇ ਨੂੰ ਜਨਮ ਦੇ ਕੇ ਇੱਕ ਦਿਨ ਬਾਅਦ ਹੀ ਉਹਦੀ ਛੁੱਟੀ ਕਰਾ ਕੇ ਉਸ ਘਰ ਦੇ ਵਿੱਚ ਲੈ ਜਾਂਦੇ ਆ ਤੇ ਉੱਥੇ ਉਹਨੂੰ ਸਾਰਾ ਉਹਦੀ ਡਿਲੀਵਰੀ ਜਿੰਨਾ ਚਿਰ ਵੀ ਹਫ਼ਤਾ ਮਹੀਨੇ ਟੇਕ ਕੇਅਰ ਕਰਨੀ ਦੀ, ਉਹ ਤੋਂ ਬਾਅਦ ਵਾਪਸ ਭੇਜ ਦਿੰਦੇ। ਉਹਦੇ ਪੈਕੇਜ ਆ ਘਰਾਂ ਦੇ ਘਰ ਕਹਿੰਦੇ ਪਤਾ ਲੱਗਿਆ। ਮਤਲਬ ਜਿੱਥੇ ਇੱਕ ਪੈਰਲਲ ਕਾਨੂੰਨ ਚੱਲ ਰਿਹਾ, ਉਹਦੇ ਨਾਲ ਨਾਲ ਇੱਕ ਉਹਦੇ ਪੈਰਲਲ ਹੋਰ ਸਾਰੀ ਕਾਰਵਾਈ ਵੀ ਚੱਲ ਰਹੀ ਹੈ ਜਿਹੜੀ ਦਿਖ ਨਹੀਂ ਰਹੀ।
ਦਿਸ ਨਹੀਂ ਰਹੀ।
ਪਰ ਇਹ ਵੀ ਹੈ ਨਾਲੋਂ ਨਾਲ ਕਿ ਜਿੱਥੇ ਕਾਨੂੰਨ ਢਿੱਲੇ ਨੇ, ਉੱਥੇ ਪੁਲਿਸ ਕੋਲੇ ਰਿਸੋਰਸਸ ਦੀ ਵੀ ਬਹੁਤ ਵੱਡੀ ਘਾਟ ਹੈ।
ਬਹੁਤ ਵੱਡੀ ਘਾਟ ਹੈ ਜੀ।
ਕਿ ਜੇ ਆਪਾਂ ਸਰੀ ਦੀ ਗੱਲ ਕਰੀਏ ਤੇ ਸਰੀ 'ਚ ਜੇ ਟਿਕਟਾਂ ਦੇਣੀਆਂ ਹੋਣ ਤਾਂ ਮੈਨੂੰ ਲੱਗਦਾ ਮੈਕਸੀਮਮ ਡਰਾਈਵਰ ਜਿਹੜੇ ਕਿ ਡਰਿੰਕ ਕਰਕੇ ਡਰਾਈਵ ਕਰਦੇ ਆ, ਤੁਹਾਨੂੰ ਮਿਲ ਜਾਣਗੇ।
ਮਿਲ ਜਾਣਗੇ।
ਪਰ ਉਹ ਐਡੇ ਕੁ ਹੌਸਲੇ ਦੇ ਨਾਲ ਗੱਡੀਆਂ ਚਲਾਉਂਦੇ, ਉਹ ਕਹਿੰਦੇ ਇੱਥੇ ਕੌਣ ਪੁੱਛਦਾ, ਕਿ ਜਿੱਦਾਂ ਮਰਜ਼ੀ ਪੀ ਕੇ ਜਿਹੜਾ ਜਾਓ।
ਬਿਲਕੁਲ ਸਹੀ ਗੱਲ ਹੈ।
ਜਦੋਂ ਪੁਲਿਸ ਕੋਲੇ ਰਿਸੋਰਸਸ ਹੀ ਨਹੀਂ ਹੈਗੇ ਤਾਂ ਉਹ ਕਿਵੇਂ ਇਸ ਤਰ੍ਹਾਂ ਦੇ ਕ੍ਰਾਈਮ ਨੂੰ ਫੜੇਗੀ? ਕਿਉਂਕਿ ਜਿਹੜੀ ਮੀਟਿੰਗ ਹੋਈ ਹੈ ਪੁਲਿਸ ਚੀਫਸ ਦੀ, ਉਹ 'ਚ ਉਹਨਾਂ ਨੇ ਆਖਿਆ ਕਿ ਸਾਡੇ ਕੋਲ ਤਾਂ ਧਰਨੇ ਪ੍ਰਦਰਸ਼ਨਾਂ ਤੋਂ ਵਿਹਲੇ ਨਹੀਂ।
ਧਰਨੇ ਮੁਜ਼ਾਹਰਿਆਂ ਵਾਲੇ ਨਹੀਂ ਉਹ ਕਹਿੰਦੇ ਸਾਂਭ ਹੁੰਦੇ ਜੀ।
ਬਿਲਕੁਲ। ਫਿਰ ਜਿਹੜੇ ਲੀਡਰ ਆਉਂਦੇ ਆ ਫੈਡਰਲ, ਉਹਨਾਂ ਦੀਆਂ ਸਿਕਿਉਰਿਟੀਜ਼ ਵਾਸਤੇ ਅੱਡ ਬੰਦੇ ਇਹਨਾਂ ਨੂੰ ਲਾਉਣੇ ਪੈਂਦੇ ਆ ਨਾਲ, ਉਹ ਵੀ ਸ਼ਹਿਰ ਦੀ ਜਿਹੜੀ ਨਫਰੀ ਉਹਦੇ ਵਿੱਚੋਂ ਕੱਢ ਕੇ ਦਿੱਤੇ ਜਾਂਦੇ ਆ। ਸੋ ਕੁੱਲ ਮਿਲਾ ਕੇ ਕਿਤੇ ਨਾ ਕਿਤੇ ਜਦੋਂ ਪੁਲਿਸ ਵਾਲਿਆਂ ਨਾਲ ਗੱਲ ਕਰਦੇ ਆ, ਉਹ ਵੀ ਇਹ ਕਹਿੰਦੇ ਆ ਵੀ ਸਾਡੇ ਹੌਸਲੇ ਪਸਤ ਹੋਏ ਹੋਏ ਆ। ਉਹਦਾ ਕਾਰਨ ਕੀ ਆ ਵੀ ਇੱਕ ਤਾਂ ਅਸੀਂ ਜੇ ਬੰਦੇ ਵਾਰ-ਵਾਰ ਫੜਦੇ ਆ, ਅਦਾਲਤਾਂ ਜਿਹੜੀਆਂ ਉਹਨਾਂ ਨੂੰ ਛੱਡੀ ਜਾਂਦੀਆਂ ਆ, ਵੀ ਸਾਨੂੰ ਇਹ ਫੜਿਆ ਦਾ ਜਿਹੜਾ ਹੁੰਦਾ ਨਹੀਂ। ਹੁਣ ਆਪਾਂ ਜਿਹੜੀ ਗੱਲ ਤੇ ਮੁੱਦੇ 'ਤੇ ਆਈਏ, ਉਹ ਇਹ ਆ ਵੀ ਕਰੀਏ ਕੀ? ਲੋਕੀ ਸਾਨੂੰ ਸਵਾਲ ਕਰ ਰਹੇ ਆ, ਸਾਨੂੰ ਫੋਨ ਕਰਕੇ ਈਸਟ ਤੋਂ ਲੈ ਕੇ ਵੈਸਟ ਤੱਕ ਫੋਨ ਆਉਂਦੇ ਆ ਬਈ ਜਿਹੜੇ ਹਾਲਾਤ ਬਣ ਗਏ, ਅਸੀਂ ਇਹੋ ਜਿਹਾ ਕੈਨੇਡਾ ਨਹੀਂ ਦੇਖਣਾ ਚਾਹੁੰਦੇ ਸੀ। ਅਸੀਂ ਕੈਨੇਡਾ ਜਿਹੜਾ ਆਇਆ ਸੀਗਾ, ਦੇਖਿਆ ਸੀਗਾ, ਉਹ ਸਾਡਾ ਜਿਹੜਾ ਸੁਪਨਾ ਸੀਗਾ ਉਹ ਸ਼ੈਟਰ ਹੋ ਗਿਆ, ਟੁੱਟ ਗਿਆ ਆ। ਜਿਹੜੇ ਲੋਕ 25 25 30 30 ਸਾਲ ਦੇ ਪੁਰਾਣੇ ਆਏ ਹੋਏ ਆ, ਉਹ ਆਪਣੇ ਬੱਚਿਆਂ ਬਾਰੇ ਚਿੰਤਤ ਆ, ਲਗਭਗ ਰੋਣ ਲੱਗ ਪੈਂਦੇ ਆ ਵੀ ਆਹ ਕੈਨੇਡਾ ਦਾ ਬਣ ਕੀ ਗਿਆ ਆ। ਠੀਕ ਆ, ਹੁਣ ਹੱਲ ਕੀ ਹੋਵੇ? ਹੱਲ ਦੋ ਹੀ ਤਰੀਕੇ ਆ ਵੀ ਇੱਕ ਤਾਂ ਕਾਨੂੰਨ ਜਿਹੜਾ ਆ ਜੀ ਉਹਦੇ ਰਾਹੀਂ ਚੱਲੋ ਤੁਸੀਂ ਜੇ ਕ੍ਰਾਈਮ ਦੇ ਨਾਲ ਲੜਨਾ ਆ, ਤੇ ਦੂਜਾ ਹੈ ਵੀ ਤੁਸੀਂ ਕਾਨੂੰਨ ਆਪਣੇ ਹੱਥ 'ਚ ਲਵੋ। ਸੋ ਹੁਣ ਕੀ ਹੋ ਰਿਹਾ ਆ ਬਈ ਇਹ ਆਮ ਧਾਰਨਾ ਬਣ ਰਹੀ ਆ, ਇਹ ਲੋਕ ਭਾਖਿਆ ਬਣ ਰਹੀ ਆ ਵੀ ਪੁਲਿਸ ਨੇ ਤੁਹਾਨੂੰ ਨਹੀਂ ਬਚਾਉਣਾ, ਤੁਹਾਨੂੰ ਆਪਣੀ ਰਾਖੀ ਦੇ ਵਾਸਤੇ ਆਪ ਕੁਛ ਕਰਨਾ ਪੈਣਾ ਆ। ਲੋਕ ਆਪ ਦੱਸ ਰਹੇ ਆ ਵੀ ਸਾਨੂੰ ਘਰਾਂ ਦੇ ਵਿੱਚ ਬੇਸਬਾਲ ਬੈਟ, ਕਿਰਪਾਨਾਂ, ਗੰਡਾਸੀਆਂ ਰੱਖਣੀਆਂ ਪੈ ਰਹੀਆਂ ਵੀ ਜੇਕਰ ਕੋਈ ਸਾਡੇ ਘਰੇ ਲੁੱਟਣ ਆ ਗਿਆ ਤਾਂ ਸਾਡੇ ਕੋਲ ਕੁਛ ਕਰਨ ਨੂੰ ਤਾਂ ਹੋਵੇ। ਗੰਨ ਅਸੀਂ ਚਲਾ ਨਹੀਂ ਸਕਦੇ, ਜੇ ਅਸੀਂ ਗੰਨ ਦਾ ਲਾਇਸੈਂਸ ਲਿਆ ਵੀ ਆ, ਉਹ ਕਾਨੂੰਨ ਇੱਦਾਂ ਦੇ ਆ ਵੀ ਜੇ ਚੋਰ ਦੇ ਕੁਛ ਲੱਗ ਵੀ ਗਿਆ, ਉਲਟਾ ਸਾਡੇ ਦੇ ਉੱਤੇ ਜਿਹੜੇ ਪੈਸੇ ਜੁਰਮਾਨੇ ਜ਼ਿਆਦਾ ਵੱਧ ਜਾਣੇ ਆ, ਕੈਦ ਹੋ ਜਾਣੀ ਆ। ਸੋ ਜਿਹੜਾ ਹੱਲ ਕੱਢਣ ਵੱਲੋਂ ਤੁਰਨ ਦੀ ਗੱਲ ਆ, ਉਹ ਜ਼ਿਆਦਾ ਇਸ ਵੇਲੇ ਸਮੇਂ ਦੀ ਲੋੜ ਆ।
ਪਰ ਇਹ ਵੀ ਨਹੀਂ ਕਿ ਸਾਡੀ ਇਮੀਗ੍ਰੇਸ਼ਨ ਜਿਹੜੀ ਸਿਸਟਮ ਆ, ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਜਦੋਂ ਸਕਰੀਨਿੰਗ ਕਰਦੇ ਆ ਕਿਸੇ ਬੰਦੇ ਦੀ, ਇਹ ਕਿ ਆਪਾਂ ਤਾਂ ਗੈਂਗਸਟਰਾਂ ਦੀ ਗੱਲ ਕਰਦੇ ਆ ਕਿ ਗੈਂਗਸਟਰ ਗਲਤ ਪ੍ਰਵਿਰਤੀ ਵਾਲੇ, ਇੱਥੇ ਤਾਂ ਟੈਰਰਿਸਟ ਆ ਗਏ, ਉਹਨਾਂ ਨੂੰ ਸਿਟੀਜ਼ਨਸ਼ਿਪਾਂ ਤੱਕ ਦੇ ਦਿੱਤੀਆਂ ਜੀ।
ਬਿਲਕੁਲ, ਉਹ ਵੀ ਵਾਇਆ ਯੂਰਪ।
ਤਾਂ
ਹਾਂਜੀ
ਜਿਹੜੀ
ਜਦੋਂ ਉੱਥੋਂ ਤੱਕ ਢਿੱਲ ਮੱਠ ਆ,
ਮੁੱਕਦਾ ਪਹਿਲਾਂ ਕੈਨੇਡਾ ਦੇ ਵਿੱਚ ਪਾਪੂਲੇਸ਼ਨ ਘੱਟ ਸੀ।
ਹਾਂਜੀ
ਸੋ ਹੁਣ ਹੋਇਆ ਕੀ ਆ, ਸਕੂਲ ਓਨਾ ਹੀ ਆ, ਪੁਲਿਸ ਸਟੇਸ਼ਨ ਓਨਾ ਹੀ, ਸਾਰਾ ਕੁਝ ਓਨਾ ਹੀ ਆ, ਦੁਨੀਆ ਵੱਧ ਗਈ।
ਹਾਂਜੀ
ਇਹਨਾਂ ਦੇ ਕੋਲ ਤੇ ਜਿਹੜੇ ਪਿੱਛੇ ਜੇ ਖਬਰ ਸੀਗੀ, ਕੋਰਟ ਸ਼ੈਰਿਫ ਹੈ ਨਹੀਂ, ਮਤਲਬ ਜਿਹੜੇ ਜਿਨ੍ਹਾਂ ਨੇ ਅਪਰਾਧੀ ਨੂੰ, ਜਿਹੜਾ ਕੋਈ ਬੰਦਾ ਹੈਗਾ ਜਿਹਨੇ ਅਪਰਾਧ, ਜਿਹਦੇ ਅਦਾਲਤ 'ਚ ਕਾਰਵਾਈ ਹੋਣੀ ਆ, ਉਹ ਇੱਕ ਖਾਸ ਪੁਲਿਸ ਵਾਲੇ ਆ ਕਹਿੰਦੇ ਸ਼ੈਰਿਫ, ਜਿਨ੍ਹਾਂ ਨੇ ਉਹਨਾਂ ਨੂੰ ਫੜ ਕੇ ਅਦਾਲਤ ਦੇ ਵਿੱਚ ਪੇਸ਼ ਕਰਨਾ, ਉਹੀ ਹੈ ਨਹੀਂ।
ਹਾਂਜੀ, ਬਿਲਕੁਲ ਸ਼ੈਰਿਫ, ਹਾਂਜੀ।
ਇਸ ਕਰਕੇ ਹੀ ਕੇਸ ਕਹਿੰਦੇ ਪਿੱਛੇ ਦੀ ਪਿੱਛੇ ਜਮ੍ਹਾਂ ਹੋਈ ਜਾਂਦੇ ਆ।
ਜੇਲ੍ਹਾਂ ਦੇ ਵਿੱਚ ਪੂਰੇ ਅਧਿਕਾਰੀ ਹੈ ਨਹੀਂ ਗੇ ਤੇ
ਜਿਹੜੀ ਫੋਰੈਂਸਿਕ ਲੈਬਸ ਆ, ਉੱਥੇ ਰਿਸੋਰਸਸ ਪੂਰੇ ਨੇ।
ਰਿਸੋਰਸਸ ਹੈ ਨਹੀਂ, ਜੇਲ੍ਹਾਂ ਹੈ ਨਹੀਂ ਪ੍ਰੋਪਰ, ਵੀ ਜੇਲ੍ਹ ਦੇ ਵਿੱਚ ਬੰਦਾ ਰੱਖਣ ਵਾਲੀ ਥਾਂ ਹੈ ਨਹੀਂ ਗਾ। ਸੋ ਗੱਲ ਕੀ ਆ ਵੀ ਇਹਨਾਂ ਨੇ ਜੋ ਕੁਝ ਵੀ ਕੈਨੇਡਾ ਦਾ ਇਨਫਰਾਸਟ੍ਰਕਚਰ ਬਣਾਇਆ ਸੀਗਾ, ਉਹ ਮੌਕੇ ਦੇ ਮੁਤਾਬਕ ਜਿਹੜੀ ਆਬਾਦੀ ਸੀਗੀ ਉਹਨੂੰ ਦੇਖ ਕੇ ਬਣਾਇਆ ਸੀਗਾ। ਹੁਣ ਜੇ ਮੰਨ ਲਓ ਵੀ ਇੱਕ ਸਿੰਪਲ ਜਿਹੀ ਗੱਲ ਆ ਵੀ ਮੈਂ ਚਾਰ ਜਣਿਆਂ ਦਾ ਟੱਬਰ, ਅਸੀਂ ਇੱਕ ਘਰ 'ਚ ਰਹਿ ਰਹੇ ਹਾਂ ਤੇ ਸਾਨੂੰ ਪਤਾ ਵੀ ਸਾਡੇ ਤਿੰਨ ਜਣੇ ਹੋਰ ਗੈਸਟ ਆ ਰਹੇ ਆ, ਤਾਂ ਪਹਿਲਾਂ ਮੈਂ ਉਸ ਹਿਸਾਬ ਦੇ ਨਾਲ ਮੰਜਿਆਂ ਬਿਸਤਰਿਆਂ ਦਾ ਇੰਤਜ਼ਾਮ ਕਰੂੰਗਾ, ਫਿਰ ਹੀ ਅਗਲੇ ਨੂੰ ਹਾਮੀ ਭਰੂੰਗਾ ਵੀ ਆ ਜਾਓ ਤੁਸੀਂ।
ਹੂੰ ਹੂੰ
ਪਰ ਕੈਨੇਡਾ ਨੇ ਕੀ ਕੀਤਾ ਵੀ ਬੰਦੇ ਲੈ ਆਂਦੇ ਆ ਤੇ ਇੱਧਰ ਮੰਜਿਆਂ ਬਿਸਤਰਿਆਂ ਦਾ ਪ੍ਰਬੰਧ ਨਹੀਂ ਕੀਤਾ। ਉਹਦੇ ਨਾਲ ਘਰਾਂ ਦੀ, ਸਕੂਲਾਂ ਦੀ, ਜਿਹੜੀ ਆ ਜੇਲ੍ਹਾਂ ਦੀ, ਕਾਨੂੰਨ ਦੀ, ਅਦਾਲਤਾਂ ਦੀ, ਹਰੇਕ ਪਾਸਿਓਂ ਜਿਹੜੀ ਸ਼ਾਰਟੇਜ ਆਈ ਆ ਤੇ ਇਹ ਕ੍ਰਾਈਮ ਜਿਹੜਾ ਆ ਲਗਾਤਾਰ ਵੱਧਦਾ ਚਲਿਆ ਜਾ ਰਿਹਾ। ਤੇ ਹੁਣ ਹਾਲਾਤ ਇਹ ਪਹੁੰਚ ਗਏ ਆ ਵੀ ਹੱਥ ਖੜ੍ਹੇ ਕਰਨੇ ਪੈ ਰਹੇ ਆ। ਜਿਹੜੇ ਅੱਡ ਅੱਡ ਏਜੰਸੀਆਂ ਜਿਹੜੀਆਂ ਸੁਰੱਖਿਆ ਲਈ ਜ਼ਿੰਮੇਵਾਰ ਆ, ਹੁਣ ਫੋਨ ਜਿਹੜੇ ਫਿਰੌਤੀਆਂ ਦੇ ਉਹ ਕਿਸੇ ਤੀਜੇ ਮੁਲਕ ਵਿੱਚੋਂ ਆ ਰਹੇ ਆ। ਪਤਾ ਹੀ ਨਹੀਂ ਹੈਗਾ ਵੀ ਉਹ ਇੱਕ ਵਾਰੀ ਫੋਨ ਜਿਹੜਾ ਆ ਉਹ ਰਸ਼ੀਆ ਤੋਂ ਆਉਂਦਾ ਆ, ਦੂਜੀ ਵਾਰੀ ਫਿਲੀਪੀਨ ਤੋਂ ਆਉਂਦਾ, ਤੀਜੀ ਵਾਰੀ ਭਾਰਤ ਤੋਂ ਆਉਂਦਾ, ਚੌਥੀ ਵਾਰੀ ਕਿਸੇ ਹੋਰ ਮੁਲਕ 'ਚੋਂ ਆਉਂਦਾ। ਉਹਨਾਂ ਨੂੰ ਟਰੈਕ ਕਰਨਾ ਹੀ ਇੰਨਾ ਔਖਾ ਆ। ਫਿਰ ਉਹਨੂੰ ਟਰੈਕ ਕਰਨ ਦੇ ਵਾਸਤੇ ਬਾਹਰਲੇ ਮੁਲਕਾਂ ਦੀ ਮਦਦ ਦੀ ਲੋੜ ਆ, ਉਹ ਇਹਨਾਂ ਕੋਲ ਪੂਰੇ ਯੋਗ ਪ੍ਰਬੰਧ ਹੈ ਨਹੀਂ ਗੇ। ਸੋ ਕੁੱਲ ਮਿਲਾ ਕੇ ਗੱਲ ਕੀ ਆ ਕਿ ਬੰਦੇ ਸੱਦ ਲਏ ਇਹਨਾਂ ਨੇ ਜ਼ਿਆਦਾ, ਪਰ ਇਹਨਾਂ ਦੇ ਕੋਲ ਉਹਨਾਂ ਨੂੰ ਸਾਂਭਣ ਦਾ ਪ੍ਰਬੰਧ ਜਿਹੜਾ ਨਹੀਂ ਆ, ਜਿਹਦੇ ਕਰਕੇ ਕ੍ਰਾਈਮ ਰੇਟ ਵੀ ਤੇ ਕ੍ਰਾਈਮ ਵੀ ਦੋਨੇ ਚੀਜ਼ਾਂ ਹੀ ਵੱਧ ਰਹੀਆਂ ਜੀ।
ਵੱਡੀ ਗੱਲ ਇਹ ਆ, ਜਿਹੜੀ ਇਹਨਾਂ ਦੇ ਕੋਲ ਇਨਫਰਾਸਟ੍ਰਕਚਰ ਜਾਂ ਜਿਹੜੇ ਸੰਦ ਚਾਹੀਦੇ ਸੀ ਟੈਕਨੋਲੋਜੀ ਦੇ ਹਿਸਾਬ ਦੇ ਨਾਲ, ਕੈਨੇਡਾ ਉਹਦੇ 'ਚ ਵੀ ਪਿੱਛੇ ਰਹਿ ਗਿਆ।
ਹੂੰ ਹੂੰ
ਆਹ ਐਬਸਫੋਰਡ ਵਾਲੀ ਜੇਲ੍ਹ ਦੇ ਵਿੱਚ ਸ਼ਰੇਆਮ ਡਰੋਨ ਦੇ ਨਾਲ ਹਥਿਆਰ, ਪੈਸਾ, ਮੋਬਾਈਲ ਬਾਹਰੋਂ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਜੇਲ੍ਹ ਜੇ ਕੈਦੀ ਆ ਉਹਨਾਂ ਤੱਕ ਪਹੁੰਚ ਰਹੇ ਆ।
ਹੂੰ
ਉਹ ਕੋਈ ਸਿਸਟਮ ਲੱਗਦਾ ਜਿਹੜਾ ਉਹਨੂੰ ਡਰੋਨ ਨੂੰ ਫੜਨ ਵਾਲਾ, ਪਤਾ ਨਹੀਂ ਕਿੰਨੇ ਦਾ ਲੱਗਦਾ, ਉਹ ਲੱਗ ਕੇ ਫਿਰ ਡਰੋਨ ਉੱਥੇ ਜੇਲ੍ਹ ਦੇ ਉੱਤੇ ਜਾ ਨਹੀਂ ਸਕਦਾ।
ਜੈਮਰ।
ਉਹ ਜੈਮਰ ਤੇ ਕੁਝ ਹੋਰ ਆ ਜਿਹੜਾ ਡਰੋਨ ਨੂੰ ਅਟੈਕ ਕਰ ਦਿੰਦਾ।
ਹੂੰ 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 ਹੂੰ
ਉਹ ਟੈਕਨੋਲੋਜੀ ਦੇ ਵਿੱਚ ਹੀ ਨਹੀਂ ਅਸੀਂ ਉੱਥੇ ਤੱਕ ਪਹੁੰਚ ਸਕੇ ਵੀ ਜੇਲ੍ਹਾਂ ਦੇ ਵਿੱਚ, ਮਤਲਬ ਜਿੱਥੇ ਪੁਲਿਸ ਇੱਕ ਤਰ੍ਹਾਂ ਦੀ ਪੁਲਿਸ ਹੀ ਹੁੰਦੀ ਆ, ਉਹ ਜਿਹੜੇ ਉਹ ਲੱਗੇ ਆ ਉਹਨਾਂ ਦੇ ਹੁੰਦਿਆਂ ਜੇਲ੍ਹਾਂ ਦੇ ਵਿੱਚ ਹਥਿਆਰ, ਮੋਬਾਈਲ ਤੇ ਡਰੱਗ ਜਾ ਰਹੀ ਆ।
ਹੂੰ ਹੂੰ
ਮਤਲਬ ਇਹ ਹੁਣ ਇਹ ਤੋਂ ਤਾਂ ਕਿ ਥਰਡ ਵਰਲਡ ਕੰਟਰੀ ਦੇ ਵਿੱਚ ਹੀ ਇਦਾਂ ਹੁੰਦਾ।
ਇਸ ਤੋਂ ਇਲਾਵਾ ਵੈਨਕੂਵਰ ਪੁਲਿਸ ਦਾ ਆਪਾਂ ਜ਼ਿਕਰ ਕਰੀਏ, ਉਹਨਾਂ ਨੇ ਇੱਕ ਵਾਰੀ ਆਪਰੇਸ਼ਨ ਚਲਾਇਆ ਵੀ ਜਿਹੜੇ ਵੈਂਡਲਿਜ਼ਮ ਚੋਰੀ ਕਰਦੇ ਆ, ਉਹਨਾਂ ਨੇ 250-300 ਬੰਦਾ ਜਿਹੜਾ ਅਰੈਸਟ ਕੀਤਾ। ਤਾਂ ਉਹ ਪੁਲਿਸ ਆਫੀਸਰ ਕਹਿੰਦੇ ਕਿ ਉਹ ਸਾਡੇ ਨਾਲ ਫਰੈਂਡਲੀ ਬੜੇ ਸੀ। ਉਹ ਕਹਿੰਦੇ ਤੂੰ ਸਾਡਾ ਕੀ ਕਰ ਲੇਗਾ, 2 ਦਿਨਾਂ 'ਚ ਅਸੀਂ ਫੇਰ ਬਾਹਰ ਆ ਜਾਣਾ।
ਹੂੰ
ਉਹਨਾਂ ਨੂੰ ਸਾਰੇ ਕਾਇਦੇ ਕਾਨੂੰਨ, ਕਿੰਨੇ ਟਾਈਮ 'ਚ ਜ਼ਮਾਨਤ ਹੋ ਜਾਂਦੀ, ਸਾਰਾ ਉਹਨਾਂ ਦੇ ਹੌਸਲੇ ਬੁਲੰਦ ਨੇ।
ਬਿਲਕੁਲ।
ਇੱਕ ਗੱਲ ਇਹ ਵੀ ਆ, ਲੋਕ ਵੀ ਪਹਿਲਾਂ ਸਾਊ ਸੀ, ਭਾਵੇਂ ਇੱਥੇ ਵਾਲੇ ਕੋਈ ਵੀ ਆ।
ਹਾਂਜੀ।
ਤੁਹਾਡੀ ਕਹੀ ਗੱਲ ਦਾ ਮਤਲਬ ਤੁਸੀਂ ਵੋਟ ਪਾਉਣ ਚਲੇ ਗਏ, ਉਹਨੂੰ ਕਹਿ ਦਿਓ ਵੀ ਭਾਈ ਮੇਰਾ ਐਡਰੈਸ ਚੇਂਜ ਹੋ ਗਿਆ, ਹੁਣ ਮੈਂ ਐਸ 'ਚ ਆ ਗਿਆ, ਮੰਨ ਲੈਂਦੇ ਸੀ।
ਹੂੰ
ਤੁਹਾਡੇ ਕਹੀ ਜਿੱਦਾਂ ਅਟੈਸਟ ਕੀਤੀ ਹੁੰਦੀ ਨਾ ਕਿਸੇ ਨੇ, ਇਦਾਂ ਗੱਲ ਦੀ ਕੀਮਤ ਸੀ ਤੁਹਾਡੀ ਕਹੀ ਦੀ।
ਬਿਲਕੁਲ।
ਹੁਣ ਉਹ ਮੰਨਦੇ ਨਹੀਂ।
ਹਾਂਜੀ।
ਉਹ ਕਹਿੰਦੇ ਲੋਕ ਸਾਊ ਸੀ, ਇਹਨਾਂ ਨੂੰ ਵੀ ਇੰਨੇ ਕੁਛ ਦੀ ਲੋੜ ਨਹੀਂ ਸੀ। ਤਾਂ ਪਾਸਪੋਰਟ ਕਦੋਂ ਚਾਹੀਦਾ ਹੁੰਦਾ ਸੀ ਇੱਧਰ ਕਹਿੰਦੇ ਅਮਰੀਕਾ ਜਾਣ ਦੇ ਲਈ, ਕਿਸੇ ਵੀ ਚੀਜ਼ ਦੇ ਉੱਤੇ ਤੁਸੀਂ ਚਲੇ ਜਾਂਦੇ ਸੀ ਜਾਂ ਤੁਹਾਡੀ ਗੱਲ ਨੂੰ ਮੰਨ ਲੈਂਦੇ ਸੀ।
ਬਿਲਕੁਲ। ਚਲੇ ਜਾਂਦੇ ਸੀ।
ਜਿੱਦਾਂ ਜਿੱਦਾਂ ਲੋਕਾਂ ਨੇ ਪੁੱਠੇ ਕੰਮ ਕੀਤੇ, ਲੋਕ ਕਰਪਟ ਹੋ ਗਏ, ਸਿਸਟਮ ਦਾ ਕਾਨੂੰਨ ਓਨਾ ਸਖਤ ਨਹੀਂ ਹੋਇਆ। ਇਹਨੂੰ ਵੀ ਹੁਣ ਸਮੇਂ ਦੇ ਨਾਲ ਬਦਲਣ ਦੀ ਲੋੜ ਹੈ, ਜਿਹੜੀ ਕਿ ਹੁਣ ਕੰਜ਼ਰਵੇਟਿਵ ਕਹਿੰਦੇ ਆ ਕਿ ਲਿਬਰਲ ਨੇ ਇਹ ਢਿੱਲ ਦਿੱਤੀ, ਚਾਹੇ ਜਿਹੜੇ ਰਿਪੀਟ ਅਫੈਂਡਰ ਸੀ, ਚਾਹੇ ਬੇਲ ਸਿਸਟਮ ਵੀ, ਉਹਨੂੰ ਹੀ ਚੇਂਜ ਕਰਾਂਗੇ।
ਹੁਣ ਜਦੋਂ ਗੱਲ ਕਾਨੂੰਨ ਸਖਤ ਕਰਨ ਦੀ ਆਉਂਦੀ ਆ, ਇਹ ਇੱਕ ਬਹੁਤ ਆਪਾਂ ਸੌਖੀ ਗੱਲ ਕਹਿ ਦਿੰਦੇ ਹਾਂ ਵੀ ਕਾਨੂੰਨ ਸਖਤ ਕਰ ਦਿਓ। ਜਦੋਂ ਅਸੀਂ ਕਾਨੂੰਨ ਮੰਤਰੀ ਨਾਲ ਗੱਲ ਕਰਦੇ ਹਾਂ, ਜਿਹੜੇ ਲੋਕ ਕਾਨੂੰਨ ਬਣਾਉਣ ਦੇ ਵਿੱਚ ਨੀਤੀ ਘਾੜੇ ਆ, ਉਹ ਕਹਿੰਦੇ ਵੀ ਤੁਸੀਂ ਦੇਖੋ ਵੀ ਜਿਹੜੇ ਲੋਕ ਕ੍ਰਾਈਮ ਕਰਨ ਵਾਲੇ ਆ, ਉਹ ਸ਼ਾਇਦ ਆਬਾਦੀ ਦਾ ਅੱਧਾ ਫੀਸਦੀ ਵੀ ਹੈ ਨਹੀਂ ਗੇ ਕੁੱਲ ਆਬਾਦੀ ਦਾ। 99.5% ਲੋਕਾਂ ਨੂੰ ਅਸੀਂ ਕਾਹਲੇ ਤੰਗ ਕਰੀਏ, ਉਹਨਾਂ ਦੀ ਪ੍ਰਾਈਵੇਸੀ ਕਾਹਲੇ ਭੰਗ ਕਰੀਏ, ਕੈਮਰੇ ਲਾ ਦਈਏ, ਉਹ ਉਹਨਾਂ ਦਾ ਕੀ ਕਸੂਰ ਆ? ਸੋ ਇਹ ਦੂਜੀ ਤਰ੍ਹਾਂ ਦੇਖਦੇ ਆ, ਪਰ ਕੁਛ ਨਾ ਕੁਛ ਕਰਨਾ ਪੈਣਾ ਆ, ਕਿਉਂਕਿ ਪਾਣੀ ਜਿਹੜਾ ਹੈ ਜੀ ਉਹ ਸਿਰੋਂ ਲੰਘ ਚੁੱਕਾ ਆ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਪਾਰਟੀਆਂ ਬਦਲ ਕੇ ਇਹ ਪ੍ਰਬੰਧ ਜਿਹੜਾ ਸਹੀ ਹੋ ਜਾਊਗਾ, ਪਰ ਪਾਰਟੀ ਜਿਹੜੀ ਆ ਉਹ ਸੱਤਾ ਤਾਂ ਬਦਲ ਸਕਦੀ ਆ, ਪਰ ਉਹ ਕੀ ਪ੍ਰਬੰਧ ਬਦਲ ਸਕੂਗੀ? ਉਹਨਾਂ ਕੋਲ ਰਿਸੋਰਸਸ ਕਿੱਥੋਂ ਆਉਣਗੇ, ਪੈਸਾ ਕਿੱਥੋਂ ਆਊਗਾ? ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ। ਹੁਣ ਕਿਤੇ ਨਾ ਕਿਤੇ ਇਹ ਗੱਲਾਂ ਚੱਲ ਰਹੀਆਂ ਕਿ ਇਹਨਾਂ ਨੇ ਪੂਰੀ ਦੁਨੀਆ ਦੇ ਵਿੱਚੋਂ ਲੋਕ ਸੱਦੇ ਆ ਜਿਹੜੇ ਬਿਨਾਂ ਸਕਰੀਨਿੰਗ ਤੋਂ ਸੱਦੇ ਆ, ਉਹਦੇ ਕਰਕੇ ਇਹਦਾ ਨੁਕਸਾਨ ਹੋ ਰਿਹਾ, ਆਪਾਂ ਦੇਖ ਰਹੇ ਹਾਂ। ਅਤੇ ਉਹਦੇ ਕਰਕੇ ਕੀ ਹੋ ਰਿਹਾ ਵੀ ਕੁਛ ਗਲਤੀਆਂ ਸਾਡੀਆਂ ਆ, ਕੁਛ ਜਿਹੜੀਆਂ ਗਲਤੀਆਂ ਨੂੰ ਵੱਡਾ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਅਤੇ ਜਿਹੜਾ ਨਸਲਵਾਦ ਦਾ ਹਊਆ ਖੜ੍ਹਾ ਹੋਇਆ, ਉਹਨੇ ਜਿਹੜਾ ਗਾਹਾਂ ਕ੍ਰਾਈਮ ਵਧਾਉਣਾ ਆ। ਅਤੇ ਜਿਵੇਂ ਇੰਗਲੈਂਡ ਦੇ ਵਿੱਚ ਵਧਿਆ, ਹੁਣ ਉਹ ਡਰਾਵੇ ਦੇ ਰਿਹਾ ਕਿ ਅਸੀਂ ਹਰੇਕ ਨੂੰ ਜਾ ਕੇ 2-2, 2.5-2.5 ਸਾਲ ਦੇ ਅੰਦਰ ਸਿੱਟੀ ਜਾਣਾ ਜਿਹਨੇ ਦੰਗਿਆਂ 'ਚ ਹਿੱਸਾ ਲਿਆ। ਸੋ ਉਹ ਇੱਕ ਅੱਡ ਵੱਡਾ ਵਿਸ਼ਾ ਬਣਦਾ ਜਾ ਰਿਹਾ।
ਨਹੀਂ, ਇਹ ਜਿਹੜੇ ਪਹਿਲਾਂ ਸੱਦਦੇ ਸੀ ਉਦੋਂ ਕੋਈ ਸਕਰੀਨਿੰਗ ਇਹਨਾਂ ਨੇ ਕੁਝ ਚੇਂਜ ਤਾਂ ਕੀਤਾ ਨਹੀਂ ਮੈਨੂੰ ਲੱਗਦਾ ਵੀ, ਜਾਂ ਪਹਿਲਾਂ ਜਿਹੜੇ ਆਉਂਦੇ ਸੀ ਲੋਕ ਉਹਨਾਂ ਦੀ ਸਕਰੀਨਿੰਗ ਕਰਦੇ ਸੀ, ਹੁਣ ਵਾਲਿਆਂ ਦੀ ਕਰਦੇ ਨਹੀਂ, ਉਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਅਸਰ ਪਿਆ।
ਅਸਲ ਦੇ ਵਿੱਚ ਕੀ ਆ ਵੀ ਟੈਕਨੋਲੋਜੀ ਜਿਹੜੀ ਆ, ਜਿੱਥੇ ਉਹਨੇ ਬਹੁਤ ਸਾਰੇ ਫਾਇਦੇ ਕੀਤੇ ਆ, ਉੱਥੇ ਬਹੁਤ ਸਾਰੇ ਨੁਕਸਾਨ ਵੀ ਕੀਤੇ ਆ। ਟੈਕਨੋਲੋਜੀ ਦੇ ਨਾਲ ਨਕਲੀ ਪਾਸਪੋਰਟ ਬਣਾਉਣੇ, ਵੀਜ਼ਿਆਂ 'ਚ ਹੇਰ ਫੇਰ ਕਰਨੀ, ਜਿੱਥੇ ਉਹਦੇ ਨਾਲ ਕ੍ਰਾਈਮ ਵਧਿਆ। ਬਾਕੀ ਵੀਜ਼ੇ ਦੇਣ ਦੇ ਵਿੱਚ ਆਰਟੀਫਿਸ਼ਅਲ ਇੰਟੈਲੀਜੈਂਸ ਵਰਤੀ ਜਾਣੀ। ਅੱਗੇ ਬੰਦਾ ਜਿਹੜਾ ਇੱਕ ਬੈਠਾ ਆ ਵੀਜ਼ਾ ਆਫੀਸਰ, ਉਹ ਨਿਰੀਖਣ ਕਰਦਾ ਸੀਗਾ ਕਿ ਤੁਹਾਨੂੰ ਵੀਜ਼ਾ ਮਿਲਣਾ ਕਿ ਨਹੀਂ। ਹੁਣ ਜਿਹੜੀ ਆ ਪੇਪਰ ਵਰਕ ਪੂਰਾ ਆ ਤੁਹਾਡਾ, ਉਸ ਹਿਸਾਬ ਦੇ ਨਾਲ ਉਹ ਜਿਹੜੀ AI technique ਆ ਤੁਹਾਨੂੰ ਵੀਜ਼ਾ ਇਸ਼ੂ ਕਰੀ ਜਾਂਦੀ ਆ।
ਪਰ ਇਹ ਹੈ ਵੀ Canadian system trust based system ਸੀਗਾ ਇੱਕ ਢੰਗ ਦਾ,
ਬਿਲਕੁਲ।
ਬਿਲਕੁਲ, ਉੱਥੇ ਉੱਥੇ ਸਖਤੀ ਹੋਈ ਹੈ।
ਜਿੱਥੇ ਜਿੱਥੇ ਅਸੀਂ ਬ੍ਰੇਕ ਕੀਤਾ ਉੱਥੇ ਉੱਥੇ ਸਖਤੀ ਹੋ ਗਈ।
ਹਾਂਜੀ।
ਪਰ ਇੱਕ ਨਾਲੋਂ ਨਾਲ ਇਹ ਹੈ ਕਿ ਕੁਝ ਮੁਲਕਾਂ ਦੇ ਲੋਕਾਂ ਦਾ ਸੁਭਾਅ ਹੁੰਦਾ, ਉੱਥੋਂ ਦੇ ਪੋਲੀਟੀਕਲ ਹਾਲਾਤ, ਸਮਾਜਿਕ ਹਾਲਾਤ ਕਿਹੋ ਜਿਹੇ ਆ, ਉਸ ਢੰਗ ਦਾ ਆਚਰਣ ਹੁੰਦਾ ਲੋਕਾਂ ਦਾ, ਕਿ ਜਿੱਥੇ ਹੁਣ ਡਰੱਗ ਦਾ ਹੀ ਸਿਲਸਿਲਾ ਗਾ ਉੱਥੇ ਲੋਕ ਉਸ ਤਰ੍ਹਾਂ ਦੀ ਮਾਨਸਿਕਤਾ ਦੇ ਹੋਣਗੇ, ਕਿਤੇ ਚੋਰੀ ਚੱਲਦੀ ਉੱਥੇ ਉਸ ਤਰ੍ਹਾਂ ਦੇ ਹੋਣਗੇ। ਤਾਂ ਇਮੀਗ੍ਰੇਸ਼ਨ ਇੰਨੇ ਲਾਰਜ ਨੰਬਰ 'ਚ ਹੋਈ ਜਾਂ ਕਈ ਮੁਲਕਾਂ ਦੇ ਆਪਸ 'ਚ ਕਨਫਲਿਕਟ ਆ ਪਰ ਉਹ ਕੈਨੇਡਾ ਆ ਸਕਦੇ ਆ, ਤਾਂ ਉਹਦੇ ਨਾਲ ਵੀ ਕ੍ਰਾਈਮ ਵਧਿਆ ਕਿ ਉਹ ਆਪਸ 'ਚ ਵੀ ਲੜੇ, ਜਾਂ ਜਿਹੜੀ ਮਾਨਸਿਕਤਾ ਸੀ ਉਹ ਮਾਨਸਿਕਤਾ ਇੱਥੇ ਲਿਆ ਕੇ ਉਹ ਨੰਬਰ ਵੱਡਾ ਹੋ ਗਿਆ ਤੇ ਸਾਰਾ ਕੁਝ ਵਿਗੜ ਗਿਆ।
ਹੂੰ। ਆਪਸ ਵਿੱਚ ਵੀ ਟਕਰਾਅ।
ਸੋ ਤਾਂ ਸਭ 10 ਕੁਆਂਟਲ ਫੀਮ ਫੜ ਹੁੰਦੀ ਹੈ ਸਰੀ ਚੋਂ, 10 ਕੁਆਂਟਲ।
ਹਾਂਜੀ।
ਪੰਜਾਬ 'ਚ ਮੈਨੂੰ ਲੱਗਦਾ ਕਿਲੋ ਫੀਮ ਫੜ ਹੋਈ ਕਦੇ ਸੁਣੀ ਨਹੀਂ ਸੀ।
ਬਿਲਕੁਲ।
10 ਕੁਆਂਟਲ ਫੀਮ ਫੜ ਹੋਣੀ ਲੱਗਦੀ ਵੀ ਤੇ ਇੱਥੇ ਹੋਣੀ ਸੀ।
ਤੇ ਉਹਦੇ ਚਾਰਜ ਨਹੀਂ ਲੱਗਦੇ ਕਿਤੇ ਵੀ। ਸਭ ਤੋਂ ਵੱਡੀ ਗੱਲ ਹੈ, 10 ਕੁਇੰਟਲ ਅਫੀਮ ਫੜ ਹੋਈ ਆ, ਛਾਪਾ ਵੱਜਾ ਵੇਅਰ ਹਾਊਸ ਦੇ ਉੱਤੇ, ਕੁਛ ਬੰਦੇ ਫੜੇ ਗਏ ਆ, ਕੁਛ ਬੰਦੇ ਕੰਧ ਟੱਪ ਕੇ ਭੱਜ ਗਏ। ਪੁਲਿਸ ਕੋਲੋਂ ਹਜੇ ਤੱਕ ਚਾਰਜ ਨਹੀਂ ਲੱਗੇ। ਚਾਰਜ ਪਤਾ ਕਿਉਂ ਨਹੀਂ ਲੱਗਦੇ? ਕਿਉਂਕਿ ਉਹਨਾਂ ਕੋਲ ਇਨਫ ਸਬੂਤ ਨਹੀਂ ਹੈਗੇ ਵੀ ਉਹ ਅਦਾਲਤ ਦੇ ਵਿੱਚ ਇਸ ਮਾਮਲੇ ਨੂੰ ਸਾਬਤ ਕਰ ਸਕਣ।
ਕਿਆ ਬਾਤ ਹੈ ਜੀ।
ਹਾਲਤ ਤਾਂ ਇਹ ਨੇ ਕਿ ਫੇਸਬੁੱਕ ਦੇ ਉੱਪਰ ਲੋਕ ਐਡਾਂ ਪਾ ਰਹੇ ਵੀ ਕਾਲੀ ਨਾਗਣੀ ਚਾਹੀਦੀ ਹੈ ਇਸ ਕੁਆਲਿਟੀ 'ਚ, ਤੇ ਰੇਟ ਵੀ ਅਸੀਂ ਕਹਿੰਦੇ ਹੁਕਮ।
ਇਦੋਂ ਵੀ ਵੱਡੀ ਗੱਲ ਵੀ ਜਿਹੜਾ ਸਿੱਧਾ ਦੋ ਮੁਲਕਾਂ ਦਾ ਮਸਲਾ ਕੈਨੇਡਾ ਅਮਰੀਕਾ ਦਾ, ਫੇਸਬੁੱਕ 'ਤੇ ਐਡਾਂ ਪੈ ਰਹੀਆਂ ਵੀ ਬਾਰਡਰ ਲੰਘਾਉਂਦੇ ਆ $3000 ਲੈ ਕੇ।
ਸੋ ਜਾਣੀ ਕਿ ਸ਼ਰੇਆਮ ਸਾਰਾ ਕੁਝ ਹੋ ਰਿਹਾ ਆ।
ਨਾਲ ਟਾਈਮ ਵੀ ਦੱਸਦੇ ਆ ਵੀ 1 ਘੰਟਾ 57 ਮਿੰਟਾਂ 'ਚ ਪਾਰ।
ਪਾਰ। ਸੋ ਗੱਲ ਕੀ ਇੱਥੇ ਹੀ ਆ ਵੀ ਇਹ ਸਾਧਾਂ ਦਾ ਮੁਲਕ ਸੀਗਾ ਤੇ ਵੱਸ ਪੈ ਗਿਆ ਇਹ ਗਲਤ ਲੋਕਾਂ ਦੇ, ਬਣ ਬਣ ਦੀ ਲੱਕੜੀ ਜਿਹੜਾ ਉੱਥੋਂ ਆਈ ਆ। ਉਹ ਚੰਗੇ ਬੰਦੇ ਵੀ ਬਹੁਤ ਆਏ ਆ, ਪਰ ਮਾੜੇ ਅਨਸਰ ਵੀ ਆ ਗਏ ਆ। ਜਿਹੜੇ ਮਾੜੇ ਅਨਸਰ ਆਏ ਆ, ਉਹ ਇਕੱਠੇ ਹੋ ਕੇ ਇੱਕ ਤਰੀਕੇ ਦੇ ਨਾਲ ਇੱਥੇ ਅਪਰਾਧ ਵੀ ਵਧਾ ਰਹੇ ਆ, ਇੱਥੋਂ ਦਾ ਜਿਹੜਾ ਢਾਂਚਾ ਆ ਉਹਨੂੰ ਵੀ ਹਿਲਾ ਰਹੇ ਆ, ਤੇ ਜੋ ਇੱਕ ਇੱਥੇ ਵਾਤਾਵਰਨ ਸੀਗਾ, ਜੋ ਮਾਹੌਲ ਸੀਗਾ, ਉਹਨੂੰ ਵੀ ਗੰਧਲਾ ਕਰ ਰਹੇ ਆ। ਹਰੇਕ ਭਾਈਚਾਰੇ ਨੂੰ, ਹਰੇਕ ਟੱਬਰ ਨੂੰ ਆਪਣੇ ਆਪ ਦੇ ਵਿੱਚ ਬਹਿ ਕੇ ਗੱਲਬਾਤ ਕਰਨੀ ਹੋਊਗੀ, ਸੋਚਣਾ ਪਊਗਾ, ਕਿਤੇ ਨਾ ਕਿਤੇ ਆਪਣੇ ਆਪ ਨੂੰ ਜ਼ਿੰਮੇਵਾਰ ਰੱਖ ਕੇ ਆਪਣੇ ਫਰਜ਼ ਜਿਹੜੇ ਉਹ ਨਿਭਾਉਣੇ ਪੈਣਗੇ। ਅਦਰਵਾਈਜ਼ ਇਹ ਕੈਨੇਡਾ ਜਿਹੜਾ ਵਾਕਿਆ ਹੀ ਕੈਨੇਡਾ ਰਹਿਣਾ ਨਹੀਂ ਹੈਗਾ।
ਸੋ ਆਸ ਕਰਦੇ ਹਾਂ ਜੀ ਸਾਰਾ ਕੁਝ ਇਨ ਫਿਊਚਰ ਚੰਗਾ ਹੋਵੇ।
ਚੰਗਾ ਹੋਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।